ਉਹ ਕਹਿੰਦਾ ਜਥੇਦਾਰਾ ਤੂੰ ਜਾ ਕੈਨੇਡਾ, ਤੇਰੀ ਜਨਾਨੀ ਮੈਂ ਸਾਂਭੂਗਾ, ਤੇਰੀ ਜਨਾਨੀ ਦੇ ਜਵਾਕ ਸਾਡਾ ਪੈਦਾ ਹੁੰਦਾ।
ਉਹਨਾਂ ਦੀਆਂ ਬੀਬੀ ਮੈਂ ਸਮਝਦਾ ਹਾਂ।
ਬੰਦੇ ਦੇ ਅੱਖਾਂ 'ਚ ਖੂਨ ਉਤਰਦਾ ਇਹਨਾਂ ਦੀਆਂ ਗੱਲਾਂ ਸੁਣ ਕੇ। ਹਾਂ, ਇੰਨਾ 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 ਗੰਦ ਬਕਿਆ ਉਹਨੇ ਭਈਏ ਨੇ, ਫੜ ਕੇ ਪੁਲਿਸ ਕੋਲ ਦੇ ਦਿੱਤਾ। ਉਹ ਪੁਲਿਸ ਵਾਲੇ ਕਹਿੰਦੇ ਇਹ ਤਾਂ ਸਾਈਬਰ ਕ੍ਰਾਈਮ ਦਾ ਕੇਸ ਹੈ ਜੀ। ਲੈ ਦੱਸੋ। ਅਬੋਹਰ ਮੁੰਡੇ ਦੀ ਪੱਗ ਲਾਹੀ, ਕਹਿੰਦਾ ਬਾਈ ਮੈਂ ਪਿੰਡ 'ਚ ਗੱਲ ਕੀਤੀ ਵੀ ਭਈਆਂ ਮੇਰੀ ਪੱਗ ਲਾਹਤੀ, ਇਹਨੇ ਗੱਲ ਹੀ ਨਹੀਂ ਸੁਣੀ। ਉਹ ਪੁਲਿਸ ਨੇ ਮਸਲਾ ਵਿੱਚ ਹੀ ਦਬਾਤਾ। ਇਹਦਾ ਬਾਈ ਸ਼ਰੇਆਮ ਘਰਾਂ ਦੇ ਵਿੱਚ ਆ ਕੇ ਐ ਸਾਡੀਆਂ ਧੀਆਂ ਭੈਣਾਂ ਦੀਆਂ ਬਾਂਹ ਫੜਿਆ ਕਰਨਗੇ ਸਾਡੇ ਲੋਕਾਂ ਦੇ ਸਾਹਮਣੇ, ਜੇ ਨਾ ਇਹ ਹਾਲਾਤ ਜਿਵੇਂ ਸਾਡੇ ਲੋਕਾਂ ਨੇ ਸਿਰ ਚੜਾਏ ਆ।
4 ਨੰਬਰ ਵਾਰਡ ਚ 185 ਸਾਰੀ ਭਈਆਂ ਦੀ ਬਣਾਈ ਸੀ। ਸਾਰਿਆਂ ਦੇ ਮੂੰਹ ਕਾਲੇ ਐ, ਕਿਸੇ ਦਾ ਕੋਈ ਪਤਾ ਨਹੀਂ, ਜਿਹੜੇ ਮਰਜ਼ੀ ਭਈਏ ਤੋਂ ਪਵਾ ਦੇ।
ਬਾਦਲ ਪਿੰਡ 'ਚ।
ਇਹ ਪੰਥ ਵਾਲੇ ਆ ਬਾਦਲ, ਭਈਆਂ ਦੀਆਂ ਲਿਆ ਲਿਆ ਵੋਟਾਂ ਬਣਾਤੀਆਂ, ਭਈਆਂ ਦੀਆਂ ਲਿਆ ਲਿਆ ਨੌਕਰੀਆਂ ਦੇ ਦੇ।
ਹਾਂ,
ਤੇ ਹਲੇ ਯਾਰ ਮੈਂ ਤਾਂ ਹੈਰਾਨ ਆ, ਹਲੇ ਵੀ ਜਿਹੜੇ ਲੋਕ ਕਹਿੰਦੇ ਜਿੰਦਾਬਾਦ, ਉਹਨਾਂ ਦੀ ਜ਼ਮੀਰ ਕਿੱਥੇ ਗਈ ਹੈ? ਸਾਬਕਾ ਮੁੱਖ ਮੰਤਰੀ ਭੋਜਪੁਰੀ ਗਾਣੇ ਲਵਾ ਕੇ ਨੱਚ ਰਿਹਾ। ਹਰਿਆਣੇ ਦੇ ਵਿੱਚ ਜਿਹੜਾ ਐਮਪੀ ਖੜਾ ਹੋਊਗਾ ਭੋਜਪੁਰੀ ਗਾਇਕ ਮੰਗਾ ਕੇ ਲਵਾਊਗਾ ਭਈਆਂ ਨੂੰ ਖੁਸ਼ ਕਰਨ ਦੇ ਲਈ।
ਇਹਦਾ ਮਤਲਬ ਇਹ
ਜਿਹਦੀ ਗਿਣਤੀ ਹੈ ਬਾਈ ਉਹਨੂੰ ਖੁਸ਼ ਕਰਨ ਲਈ ਇਹ ਗਾਇਕ ਵੀ ਲਵਾਉਣਗੇ, ਉਹਨਾਂ ਨੂੰ ਕੱਲ੍ਹ ਨੂੰ ਉਹਨਾਂ ਨੇ ਵੋਟਾਂ ਲੈਣ ਦੇ ਮਾਰੇ ਸਾਡੇ ਛਿੱਤਰ ਵੀ ਮਾਰਨਗੇ, ਗਿਣਤੀ ਉਹਨਾਂ ਦੀ ਵਧਣੀ ਹੈ। ਬਾਦਲ ਖਾਕੀ ਨਿੱਕਰ ਥੱਲੇ ਦੀ ਪਾਈ ਫਿਰਦਾ ਰਿਹਾ, ਬਿੱਟੂ ਵਰਗੇ ਨੂੰ ਉੱਤੋਂ ਦੀ ਪਾ ਲਈ। ਹੈ ਤਾਂ ਉਹੀ ਹੈ ਨਾ, ਖਾਨਦਾਨ ਤਾਂ ਇਹ ਉਹੀ ਹੈ ਬੇਅੰਤੇ ਬੁੱਚੜਾਂ ਦਾ। ਉਹ ਵੀ ਤੁਸੀਂ ਚੀਕਾਂ ਮਾਰਦੇ ਹੋ ਵੀ ਕੇਜਰੀਵਾਲ ਚੱਕ ਲਿਆ, ਤੁਸੀਂ ਪੰਜਾਬ 'ਚ ਕੀ ਕੀਤਾ? ਖਹਿਰੇ ਨਾਲ, ਭਾਨੇ ਨਾਲ, ਮੇਰੇ ਵਰਗਿਆਂ ਨਾਲ, ਸੋਡੇ ਵਰਗਿਆਂ ਨਾਲ, ਕਿੰਨੇ ਚੈਨਲਾਂ ਨਾਲ, ਕੀ ਕੁਛ ਨਹੀਂ ਹੋਇਆ ਇੱਥੇ।
ਹੁਣ ਆਈ ਆਫਰ ਐਮਪੀ
ਅੱਜ ਵੀ, ਅੱਜ ਵੀ, ਅੱਜ ਵੀ ਦੋ ਪਾਰਟੀਆਂ ਵੱਲੋਂ, ਵੱਡੀਆਂ ਵੱਲੋਂ, ਸਾਡੇ ਨਾਲ ਆ ਜਾ, ਸਾਡੇ ਨਾਲ ਆ ਜਾ।
ਨਾ ਲੈ ਸਕਦੇ ਉਹਨਾਂ ਦਾ
ਕਾਂਗਰਸ ਵੀ ਸੀ, ਬੌਕਰ ਵਾਲੇ ਵੀ ਸੀ, ਦੋਨੇ ਸੀ।
ਜੀ।
ਭਾਨੇ ਨੂੰ ਸੰਗਰੂਰ ਤੋਂ ਖੜਾ ਕਰ ਲਾ, ਤੂੰ ਦੱਸ ਜਿੱਥੋਂ ਖੜਾ ਹੋਣਾ, ਬਠਿੰਡੇ ਹੋ ਜਾ, ਇੱਥੋਂ ਹੋਣਾ ਤੂੰ ਹੋ। ਦੋ ਦੋ ਟਿਕਟਾਂ ਦੀਆਂ ਆਫਰਾਂ।
9 ਮਾਸ ਦਾ ਰਿਸ਼ਤਾ ਕੁਝ ਸਮਾਂ ਪਹਿਲਾਂ ਅਕਾਲੀ ਬੀਜੇਪੀ ਦਾ ਜਿਹੜਾ ਆਪਸ ਦੇ ਵਿੱਚ ਟੁੱਟ ਗਿਆ ਸੀ ਤੇ ਫਿਰ ਇਕੱਠਾ ਇਕੱਠਾ ਹੁੰਦਾ, ਅੱਜ ਫਿਰ ਟੁੱਟਦਾ ਹੋਇਆ ਨਜ਼ਰ ਆ ਰਿਹਾ ਤੇ ਬਾਦਲ ਪਿੰਡ ਹੀ ਬੈਠੇ ਆ। ਲੱਖਾ ਸਿਧਾਣਾ ਆਪਦੇ ਹਲਕੇ ਦੇ ਵਿੱਚ ਲੰਬੀ ਏਰੀਏ ਦੇ ਵਿੱਚ ਫਿਰਦਾ, ਬਠਿੰਡੇ ਤੋਂ ਪ੍ਰਚਾਰ ਕਰ ਰਹੇ ਨੇ ਤੇ ਉਹ ਵੀ ਮੌਜੂਦ ਨੇ, ਗੱਲਬਾਤ ਕਰਾਂਗੇ ਬਾਦਲ ਪਿੰਡ ਦੇ ਵਿੱਚ ਮੌਜੂਦ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖ ਰਹੇ ਹੋ 9 ਮਾਸ ਦਾ ਰਿਸ਼ਤਾ ਬਾਦਲਾਂ ਦੇ ਪਿੰਡ ਬਹਿ ਕੇ? ਤਾਂ ਜਦੋਂ ਖਬਰ ਸੁਣੀ ਹੈ ਹੋਰ ਹੀ ਤਰ੍ਹਾਂ ਮਹਿਸੂਸ ਹੋ ਗਿਆ ਹੋਣਾ।
ਨਹੀਂ, ਮੈਂ ਤਾਂ ਸਭ ਤੋਂ ਵੱਡੀ ਗੱਲ ਮੈਂ ਹੈਰਾਨ ਆ ਵੀ ਬਾਦਲ ਪਿੰਡ ਦੇ ਵਿੱਚ ਤਾਂ ਮੈਨੂੰ ਐ ਸੀ ਲੋਕਾਂ ਨੇ ਸੁਣਨ ਨਹੀਂ ਆਉਣਾ, ਹਾਂ ਵੀ ਉੱਥੇ ਤਾਂ ਬੰਦੇ ਨਹੀਂ ਹੋਣੇ ਇਕੱਠੇ, ਪਰ ਲੋਕਾਂ ਨੇ ਤਾਂ ਭੜਾਸ ਕੱਢਤੀ ਇੱਥੇ ਆ ਕੇ ਅੰਦਰੋਂ, ਜਿਹੜਾ ਭਰਿਆ ਪਿਆ ਲੋਕਾਂ ਦੇ, ਜੋ ਗੁਬਾਰ ਗੁੱਭ ਘਬਾਟ ਅੰਦਰ ਲੋਕਾਂ ਦੇ ਹੈਗਾ ਵੀ ਕਿਵੇਂ ਦੁਖੀ ਨੇ ਲੋਕ ਬਾਦਲਾਂ ਤੋਂ।
ਹਾਂ, ਸਾਨੂੰ ਵੀ ਐਂ ਲੱਗ ਰਿਹਾ ਸੀ ਪਿੱਛੇ ਬੈਠੇ ਵੀ ਪੰਜ ਕੁ ਜਣੇ ਖੜੇ ਹੋਣੇ ਆ। ਹੂੰ
ਪੰਜ ਵਾਰੀ ਪੰਜਾਬ ਦਾ ਮੁੱਖ ਮੰਤਰੀ ਰਿਹਾ ਹੋਵੇ ਤੇ ਪਿੰਡ ਦੇ ਲੋਕ ਅੱਧੋਂ ਜ਼ਿਆਦਾ ਦੁਖੀ ਹੋਣ, ਤਾਂ ਇੱਥੋਂ ਅੰਦਾਜ਼ਾ ਲਾ ਲਓ ਕਿ ਉਹ ਕਿੰਨਾ ਹਰਮਨ ਪਿਆਰਾ। ਬਾਕੀ ਪੰਜਾਬ ਨੂੰ ਇੱਥੋਂ ਸਿੱਖਣਾ ਚਾਹੀਦਾ, ਨਹੀਂ ਤਾਂ ਬੰਦਾ ਇੱਕ ਵਾਰੀ ਪਿੰਡ ਦਾ ਸਰਪੰਚ ਵੀ ਬਣ ਜੇ ਨਾ, ਤਾਂ ਵੀ ਪੂਰਾ ਪਿੰਡ ਉਹਦਾ ਸਾਥ ਦਿੰਦਾ ਬਾਹਰਲੇ ਬੰਦੇ ਦੇ ਮੁਕਾਬਲੇ।
ਹੂੰ
ਪਰ ਐਸੇ ਪਿੰਡ 'ਚ ਦੱਸਿਆ ਗਿਆ ਕਿ ਇਸੇ ਪਿੰਡ ਦੇ ਵਿੱਚੋਂ ਜਦੋਂ ਆਮ ਆਦਮੀ ਪਾਰਟੀ ਦੇ ਵੱਲੋਂ ਖੁੱਡੀਆਂ ਸਾਹਿਬ ਨੇ ਚੋਣ ਲੜੀ ਹੈ, ਤਾਂ ਉਹਨਾਂ ਨੂੰ ਵੀ ਕਹਿੰਦੇ ਇੱਥੋਂ ਮਤਲਬ ਕਿ 1000 ਦੇ ਕਰੀਬ 827 ਵੋਟਾਂ ਪੈ ਗਈਆਂ ਸੀ।
727 ਵੋਟਾਂ।
ਇਹ ਜਿਹੜਾ ਦੂਜੀ ਤੁਸੀਂ ਗੱਠਜੋੜ ਵਾਲੀ ਗੱਲ ਕੀਤੀ, ਗੱਠਜੋੜ ਤਾਂ ਦੇਖ ਵੀਰ ਮੇਰਿਆ, ਗੱਠਜੋੜ ਤਾਂ ਟੁੱਟਿਆ ਹੈ ਹੀ ਨਹੀਂ ਕਦੇ।
ਹੂੰ
ਇਹ ਤਾਂ ਲੋਕਾਂ ਨੂੰ ਭੁਲੇਖਾ ਪਾਇਆ ਗਿਆ ਉਦੋਂ ਵੀ। ਪਹਿਲਾਂ ਕਹਿੰਦੇ ਕਾਨੂੰਨ ਚੰਗੇ ਐ, ਫਿਰ ਕਹਿੰਦੇ ਮਾੜੇ, ਜਦੋਂ ਛਿੱਤਰ ਫਿਰਨ ਲੱਗ ਗਿਆ, ਫਿਰ ਕਹਿੰਦੇ ਗੱਠਜੋੜ ਤੋੜ ਲਿਆ। ਹੁਣ ਕਹਿੰਦੇ ਅਸੀਂ ਬਿਨਾਂ ਸ਼ਰਤ ਗੱਠਜੋੜ ਨਹੀਂ ਕਰਨਾ। ਇਹਨੂੰ ਪੁੱਛਣ ਵਾਲਾ ਹੋਵੇ ਵੀ ਹੁਣ ਤੱਕ ਜਿੰਨਾ ਚਿਰ ਤੁਹਾਡਾ ਗੱਠਜੋੜ ਰਿਹਾ, ਬਿਨਾਂ ਸ਼ਰਤ ਹੀ ਰਿਹਾ?
ਹੂੰ
ਬਿਨਾਂ ਸ਼ਰਤ ਬਾਦਲ ਗੱਠਜੋੜ ਕਰਦਾ ਰਿਹਾ ਬੀਜੇਪੀ ਨਾਲ, ਕੋਈ ਸ਼ਰਤ ਰੱਖ ਕੇ, ਕੋਈ ਪੰਜਾਬ ਦੇ ਹੱਕ ਦੀ ਗੱਲ ਕਰਕੇ, ਕੋਈ ਮੰਗ ਰੱਖ ਕੇ ਪੰਜਾਬ ਲਈ, ਕੋਈ ਬੰਦੀ ਸਿੰਘਾਂ ਵਾਲੀ ਗੱਲ, ਕੋਈ ਵੀ ਗੱਲ ਪੰਜਾਬ ਦੇ ਪਾਣੀਆਂ ਦੀ, ਡੈਮਾਂ ਦੀ, ਰਾਜਧਾਨੀ ਦੀ ਕੋਈ ਵੀ ਗੱਲ ਨਹੀਂ ਕਰਦਾ ਰਿਹਾ।
ਹੂੰ
ਬਿਨਾਂ ਸ਼ਰਤ ਕਹਿੰਦੇ ਠੀਕ ਆ ਜੀ, ਹਥਿਆਰ ਸੁੱਟ ਤੇ ਅਸੀਂ ਤੁਹਾਡੇ ਆ।
ਹੂੰ
ਉਹਦੇ ਆਧਾਰ 'ਤੇ ਵੀ ਅੱਜ ਤੱਕ ਫਿਰ ਤੁਸੀਂ ਕੀ ਕੀਤਾ? ਬਿਨਾਂ ਸ਼ਰਤ ਵਾਲੀਆਂ ਜਿਹੜੀਆਂ ਗੱਲਾਂ ਕਰਦੇ ਨਾ, ਬਿਨਾਂ ਸ਼ਰਤ 'ਤੇ ਕਿੱਥੇ ਕਿਹੜਾ ਮੂੰਹ ਯਾਰ। ਤੁਸੀਂ ਦੇਖੋ 370 35 ਏ ਦੇ ਵਿੱਚ ਕਸ਼ਮੀਰ ਦੇ ਟੋਟੇ ਹੁੰਦੇ ਨੇ, ਇੱਕ ਕੇਂਦਰ ਸੂਬੇ ਦੇ ਅਧਿਕਾਰਾਂ ਨੂੰ ਖਤਮ ਕਰ ਦਿੰਦਾ, ਉੱਥੇ ਇਹ ਬੀਜੇਪੀ ਦੇ ਨਾਲ ਖੜ੍ਹਦੇ ਆ।
ਹੂੰ
NRC CAA ਦੇ ਉੱਤੇ ਤਾਂ ਇਹ ਬੀਜੇਪੀ ਦੇ ਨਾਲ ਖੜ੍ਹਦੇ ਆ। ਕਾਲੇ ਕਾਨੂੰਨ ਜਿਹੜੇ ਖੇਤੀ ਲਈ ਆਏ, ਉਹਦੇ ਨਾਲ ਇਹ ਫਿਰ ਬੀਜੇਪੀ ਦੇ ਨਾਲ ਖੜ੍ਹਦੇ ਆ। ਇੱਥੇ ਬੰਦੀ ਸਿੰਘਾਂ ਦੀ ਇਹ ਗੱਲ ਕਰਦੇ ਕਿ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ, ਬੰਦੀ ਸਿੰਘਾਂ ਦੇ ਨਾਲ ਅੱਜ ਗੱਲ ਕਰਦੇ ਆ ਨਾ।
ਜੀ।
ਇਹਨਾਂ ਦਸਤਖਤ ਮੁਹਿੰਮ ਵੀ ਚਲਾਈ, ਇਹਨਾਂ ਨੇ ਹੋਰ ਵੀ ਰੌਲਾ ਪਾਇਆ, ਪ੍ਰਚਾਰ ਕੀਤਾ, ਇਹ ਰਾਜਪਾਲ ਨੂੰ ਮਿਲੇ, ਰਾਸ਼ਟਰਪਤੀ ਨੂੰ ਮਿਲੇ, ਚਿੱਠੀਆਂ ਲੈ ਕੇ ਭੇਜੀਆਂ। ਮੈਂ ਇਹਨੂੰ ਪੁੱਛਣਾ ਚਾਹੁੰਦਾ ਵੀ ਜਦੋਂ ਸੱਤਾ 'ਚ ਹੁੰਦੇ ਨੇ ਉਦੋਂ ਕਿਉਂ ਨਹੀਂ ਚੇਤੇ ਆਏ? ਵਾਜਪਾਈ ਨਾਲ ਤੁਹਾਡੀ ਬੜੀ ਨੇੜਤਾ ਰਹੀ, ਆਪਣਾ ਮੋਦੀ ਨਾਲ ਤੁਹਾਡੀ ਨੇੜਤਾ ਰਹੀ, ਉਦੋਂ ਕਿਉਂ ਨਹੀਂ ਛੁਡਾਇਆ? ਉਦੋਂ ਚਿੱਠੀਆਂ ਕਿਉਂ ਨਹੀਂ ਲਿਖੀਆਂ? ਉਦੋਂ ਦਾ ਬਾਦਲ ਕਹਿੰਦਾ ਹੁੰਦਾ ਸੀਗਾ ਵੀ ਇੱਥੇ ਜੇ ਆ ਗਏ ਪੰਜਾਬ ਬੰਦੀ ਸਿੰਘ ਤਾਂ ਪੰਜਾਬ ਦਾ ਮਾਹੌਲ ਖਰਾਬ ਹੋ ਜੂ, ਚਿੱਠੀਆਂ ਉਲਟ ਲਿਖਦੇ ਰਹੇ ਨੇ। ਇਹੀ ਸੁਖਬੀਰ ਕਹਿੰਦਾ ਹੁੰਦਾ ਸੀ ਵੀ ਜੇ ਪੰਜਾਬ ਦੇ ਵਿੱਚ ਜਿੰਨੇ ਬੰਦੀ ਸਿੰਘ ਬਾਹਰਲੀਆਂ ਜੇਲ੍ਹਾਂ 'ਚ ਬੈਠੇ ਆ, ਜੇ ਪੰਜਾਬ 'ਚ ਲਿਆਂਦੇ ਤਾਂ ਪੰਜਾਬ ਦਾ ਸਾਰਾ ਸਿਸਟਮ ਹਿੱਲ ਜਾਣਾ, ਮਾਹੌਲ ਖਰਾਬ ਹੋ ਜਾਣਾ।
ਹੂੰ ਹੂੰ
ਇਸ ਕਰਕੇ ਅੱਜ ਇਹ ਕਹਿੰਦੇ ਆ ਕਿ ਅਸੀਂ ਬਿਨਾਂ ਸ਼ਰਤ ਅਸੀਂ ਉਹਨਾਂ ਨਾਲ ਸਮਝੌਤਾ ਨਹੀਂ ਕਰਨਾ, ਅਸੀਂ ਬੰਦੀ ਸਿੰਘਾਂ ਦੇ ਨਾਲ। ਇੱਥੇ ਹੀ ਅੱਜ ਆਪਣਾ ਲੈ ਲਓ, ਅੱਜ ਇਹ ਕਹਿੰਦੇ ਅਸੀਂ ਜਿਹੜੇ ਡਿਬਰੂਗੜ੍ਹ ਮੁੰਡੇ ਬੈਠੇ ਸੀ ਉਹਨਾਂ ਦੇ ਨਾਲ ਆ।
ਹੂੰ
ਇਹੀ ਤਾਂ ਬੀਬਾ ਹਰਸਿਮਰਤ ਕਹਿੰਦੀ ਹੁੰਦੀ ਸੀਗੀ ਕਿ ਇਹ ਕੋਈ ਦੁਬਈ ਤੋਂ ਆਇਆ ਕੱਲ੍ਹ ਦਾ ਛੋਕਰਾ, ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ, ਲਾਂਬੂ ਲਾ ਦੂ, ਪੰਜਾਬ ਨੂੰ ਅੱਗ ਲਾ ਦੂ, ਇਹਨੂੰ ਅੰਦਰ ਦਿਓ। ਇਹੀ ਮਜੀਠੀਆ ਕਹਿੰਦਾ ਹੁੰਦਾ ਸੀਗਾ ਕਿ ਇਹਨੂੰ ਤੱਕਲੇ ਨੂੰ ਸਿੱਧਾ ਕਰਾਂਗੇ, ਸਾਨੂੰ ਦਿਓ 15 ਮਿੰਟ ਇਹਨੂੰ। ਉਹ ਕਿੱਥੇ ਨੇ ਯਾਰ ਗੱਲਾਂ, ਤੇ ਲੋਕਾਂ ਦੀ ਮਾਨਸਿਕਤਾ ਕਿੱਥੇ ਖੜ੍ਹੀ ਆ?
ਹੂੰ
ਪਰ ਮੈਂ ਇਸ ਹਲਕੇ ਲੰਬੀ 'ਚ ਗਿਆ, ਪ੍ਰਚਾਰ ਕੀਤਾ। ਆ ਪ੍ਰਚਾਰ ਦੇ ਵਿੱਚ ਲੋਕਾਂ ਦੇ ਅੰਦਰ ਇਹ ਗੱਲ ਹੈਗੀ ਆ ਕਿ ਬਾਦਲ ਨੇ ਜਿਹੜਾ ਪੰਥ ਦਾ, ਕੌਮ ਦਾ, ਪੰਜਾਬ ਦਾ ਘਾਣ ਕੀਤਾ, ਨੁਕਸਾਨ ਕੀਤਾ, ਉਹ ਜਿਹੜੇ ਬਹੁਤ ਅੰਦਰੂਨੀ ਜੁੜੇ ਹੋਏ। ਮੈਂ ਤਾਂ ਇੱਕ ਉਦਾਹਰਨ ਦਿੰਦਾ, ਮੈਂ ਕਿਸੇ ਪਿੰਡ ਦੇ ਸਰਪੰਚ ਦੇ ਘਰੇ ਗਿਆ, ਬਹੁਤ ਤਕੜਾ ਪਰਿਵਾਰ ਹੈ ਅਤੇ ਸ਼ੁਰੂ ਤੋਂ ਹੀ ਬਾਦਲਾਂ ਨਾਲ ਜੁੜਿਆ ਹੋਇਆ। ਉਹ ਕਹਿੰਦਾ ਬਈ ਬਾਦਲਾਂ ਨੇ ਬਹੁਤ ਵੱਡਾ ਮੇਰਾ ਫਾਇਦਾ ਕੀਤਾ ਵੀ ਮੇਰੇ ਖੇਤ ਵਿੱਚ ਦੀ ਇੱਕ ਪਾਣੀ ਵਾਲੀ ਪਾਈਪ ਲਾਈਨ ਪਾਈ ਆ, ਯਾਨੀ ਕਿ 3-4 ਕਰੋੜ ਦਾ ਉਹਦਾ ਫਾਇਦਾ ਕੀਤਾ ਹੋਇਆ।
ਜੀ।
ਉਹ ਕਹਿੰਦਾ ਬਾਈ ਮੈਂ ਮੁੱਢੋਂ ਸੁੱਢੋਂ ਅਸੀਂ ਪਿਓ ਦਾਦਿਆਂ ਤੋਂ ਲੈ ਕੇ ਬਾਦਲ ਦੇ ਨਾਲ ਰਹੇ ਹਾਂ, ਪਰ ਹੁਣ ਮੈਂ ਬਾਦਲ ਦੇ ਨਾਲ ਨਹੀਂ। ਮੈਂ ਵੀ ਕਾਰਨ ਕੀ ਤਰ੍ਹਾਂ ਦਾ ਐਡਾ ਵੱਡਾ ਫਾਇਦਾ ਕੀਤਾ? ਕਹਿੰਦਾ ਮੇਰਾ ਨਿੱਜੀ ਦਾ ਫਾਇਦਾ ਕਰਨ ਵਾਲਾ ਕਰਤਾ, ਪਰ ਜਿਹੜਾ ਕੌਮ ਦਾ ਨੁਕਸਾਨ ਕਰ ਗਿਆ, ਪੰਥ ਦਾ ਕਰ ਗਿਆ, ਪੰਜਾਬ ਦਾ ਕਰ ਗਿਆ, ਨਸਲਾਂ ਤਬਾਹ ਕਰ ਗਿਆ ਸਾਡੀਆਂ ਆਉਣ ਵਾਲੀਆਂ, ਉਹ ਤਾਂ ਪੂਰੇ ਨਹੀਂ ਜਾਣਾ, ਐਡਾ ਵੱਡਾ ਨੁਕਸਾਨ ਕਰ ਗਿਆ।
ਹੂੰ
ਹੁਣ ਜਿਹੜੇ ਲੋਕ ਗੱਲ ਨੂੰ ਸਮਝਣ ਲੱਗੇ ਨੇ ਕਿ ਯਾਰ ਅਸਲ ਦੇ ਵਿੱਚ ਜੋ ਨੁਕਸਾਨ ਇਹਨਾਂ ਨੇ ਅੰਦਰ ਖਾਤੇ ਕਰਤਾ ਜਾਂ ਮਖੌਟਾ ਸਿੱਖੀ ਦਾ, ਪੰਥ ਦਾ ਪਾ ਕੇ ਕੀਤਾ, ਉਹਦਾ ਨੁਕਸਾਨ ਸਾਤੋਂ ਪੂਰਤੀ ਹੋਣੀ ਨਹੀਂ ਕੋਈ।
ਕਹਿੰਦੇ ਕਿ ਜਿਹੜਾ ਲੰਬੀ ਹਲਕਾ ਹੈ, ਇਹ ਬਾਦਲਾਂ ਦਾ ਪਰਿਵਾਰਕ ਹਲਕਾ ਹੈ। ਉਹ ਗੱਲ ਵੱਖਰੀ ਕਿ ਝਾੜੂ ਦੀ ਹਵਾ ਸੀ, ਖੁੱਡੀਆਂ ਪਰਿਵਾਰ ਦਾ ਵੀ ਬੜਾ ਇੱਥੇ ਹੈਗਾ ਸੀਗਾ ਤੇ ਉਸ ਸਮੇਂ ਇੱਕ ਹਵਾ ਫਿਰ ਗਈ, ਇੱਥੋਂ ਦਾ ਕਹਿੰਦੇ ਜਾ ਹੀ ਨਹੀਂ ਸਕਦਾ ਪਰਿਵਾਰ। ਤੁਸੀਂ ਘੁੰਮ ਕੇ ਆਏ ਹੋ, ਮੈਨੂੰ ਲੱਗਦਾ ਲਾਸਟ ਪਿੰਡ ਬਾਦਲ ਹੀ ਸੀ ਅੱਜ।
ਲਾਸਟ ਅਸੀਂ ਬਾਦਲ ਆਏ ਹਾਂ। ਮੈਂ ਨਹੀਂ ਦੱਸਣਾ ਚਾਹੂੰਗਾ, ਤੂੰ ਬਾਦਲ ਪਿੰਡ ਦੇ ਲੋਕਾਂ ਨੂੰ ਪੁੱਛ ਲਈ। ਮੈਂ ਤੈਨੂੰ ਪਹਿਲਾਂ ਹੀ ਨਿਬੇੜੀ ਆ ਗੱਲ ਵੀ ਜੇ ਇੰਨਾ ਹਰਮਨ ਪਿਆਰਾ ਹੋਵੇ, ਇੱਕ ਵੀ ਵੋਟ ਬਾਦਲ ਤੋਂ ਬਾਹਰ ਨਹੀਂ ਜਾਣੀ ਚਾਹੀਦੀ ਸੀ। ਇੱਥੇ ਅੱਜ ਆਇਆ, ਇੱਥੇ ਸੈਂਕੜਿਆਂ ਦਾ ਇਕੱਠ ਨਹੀਂ ਸੀ ਹੋਣਾ ਚਾਹੀਦਾ। ਇੱਥੇ ਮੈਂ ਤਾਂ ਮੈਂ ਇਹਨਾਂ ਲਈ ਨਵਾਂ, ਮੈਂ ਇਹਨਾਂ ਲਈ ਕੀ ਕੀਤਾ? ਪਰ ਜੇ ਬਾਦਲ ਪਿੰਡ ਆਉਣ ਦੇ ਉੱਤੇ ਮੇਰਾ ਢੋਲ ਨਾਲ ਸਵਾਗਤ ਕਰਦੇ ਨੇ ਜਾਂ ਮੇਰੀਆਂ ਗੱਲਾਂ ਨੂੰ ਸੁਣਦੇ ਨੇ ਜਾਂ ਆਪ ਇਹ ਇਕੱਠ ਕਰਕੇ ਵੀ ਕਹਿੰਦੇ ਹਾਂ ਬਾਈ ਸਾਡੇ ਪਿੰਡ ਆਓ, ਇਹ ਦੁਬਾਰਾ ਵੀ ਕਹਿੰਦਾ ਬਾਈ ਦਾਣਾ ਮੰਡੀ 'ਚ ਇਕੱਠ ਰੱਖਾਂਗੇ, ਇਦੋਂ ਵੀ ਵੱਡਾ ਰੱਖਾਂਗੇ, ਤਾਂ ਬਾਦਲ ਦੇ ਪੱਲੇ ਕੀ ਆ? ਸੋ ਹੁਣ ਹੌਲੀ ਹੌਲੀ ਵੀਰ ਮੇਰਾ ਗੱਲ ਲੋਕ ਸਮਝਣ ਲੱਗ ਗਏ। ਉਹ ਗੱਲਾਂ ਗਈਆਂ ਕਿ ਬਾਦਲ ਦਿੱਲੀ ਕੋਈ ਬਿਆਨ ਦਿੰਦਾ ਸੀ, ਲੋਕਾਂ ਨੂੰ ਪਤਾ ਨਹੀਂ ਸੀ ਲੱਗਦਾ, ਬਾਦਲ ਚੰਡੀਗੜ੍ਹ ਕੀ ਬੋਲਦਾ ਕੋਈ ਪਤਾ ਨਹੀਂ ਲੱਗਦਾ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੱਲੀ ਕੱਲੀ ਗੱਲ ਲੋਕਾਂ ਦੇ ਚੇਤਿਆਂ 'ਚ ਵਸੀ ਪਈ ਆ, ਸਮਝਦੇ ਆ ਲੋਕ। ਬੇਸ਼ੱਕ ਉੱਤੋਂ ਉੱਤੀ ਲੋਕ ਜੋ ਮਰਜ਼ੀ ਕਰੀ ਜਾਣ ਵੀ ਅਸੀਂ ਇਹਦੇ ਨਾਲ ਆ, ਇਹਦੇ ਨਾਲ ਆ। ਕਈ ਵਾਰੀ ਇੱਥੇ ਨਾ ਇੱਕ ਹੋਰ ਤੈਨੂੰ ਮੈਂ ਦੱਸਦਾ, ਦਾਬਾ ਬਹੁਤ ਆ ਬਾਦਲਾਂ ਦਾ ਬਹੁਤ ਡਰ ਆ।
ਜੀ,
ਕਈ ਤਾਂ ਪਿੰਡਾਂ ਦੇ ਵਿੱਚ ਨਾ ਲੋਕ ਸਾਹਮਣੇ ਨਹੀਂ ਆਉਂਦੇ ਵੀ ਕੋਈ ਫੋਟੋ ਨਾ ਖਿੱਚ ਕੇ ਭੇਜ ਦੇ, ਕੋਈ ਐ ਨਾ ਹੋ ਜੇ, ਐ ਨਾ ਹੋ ਜੇ। ਜਾਣੇ ਬਾਦਲਾਂ ਨੂੰ 8-9 ਸਾਲ ਹੋ ਗਏ ਗਿਆਂ ਨੂੰ, ਅੱਜ ਵੀ ਲੋਕਾਂ ਦੇ ਵਿੱਚ ਦਹਿਸ਼ਤ ਹੈਗੀ ਹੈ, ਪਰ ਅੰਦਰ ਖਾਤੇ ਲੋਕਾਂ ਨਾਲ ਜੋ ਬਾਈ ਘਾਣ ਹੋਇਆ ਤੇ ਆਹ ਮੈਂ ਸਾਰਾ ਏਰੀਆ ਗਾਇਆ, ਦਿਆਲ ਕੋਲਿਆਂ ਵਾਲੀ ਦਾ ਏਰੀਆ ਆ, ਸਰਾਵਾਂ ਜੈਲ ਵੱਜਦੀ ਹੈ, 22-23 ਪਿੰਡ ਨੇ, ਉਹ ਕਹਿੰਦੇ ਬਈ ਸਾਡੇ ਉਹੀ ਬੰਦੇ ਹੀ ਚੱਕ ਕੇ ਲੈ ਜਾਂਦਾ ਸੀਗਾ ਦਿਆਲ ਕੋਲਿਆਂ ਵਾਲੀਆਂ ਇੱਥੋਂ ਧੱਕੇ ਨਾਲ ਹੀ, ਬੂਥ ਨਹੀਂ ਲੱਗਣ ਦਾ ਪਿੰਡਾਂ 'ਚ, ਧੱਕੇ ਨਾਲ ਵੋਟਾਂ ਪਾਉਂਦਾ ਸੀਗਾ।
ਹਾਂ ਸਰਾਵਾਂ 22-24 ਪਿੰਡ ਹੈਗੇ। ਹਾਂ,
ਕਿੰਨੇ ਬੰਦਿਆਂ ਦੇ ਝੂਠੇ 302 ਦੇ ਮੁਕੱਦਮੇ, 376 ਦੇ ਬਲਾਤਕਾਰ ਦੇ ਮੁਕੱਦਮੇ, ਚੋਰੀਆਂ ਦੇ ਮੁਕੱਦਮੇ, ਕਿੰਨੇ ਬੰਦੇ ਰਾਤਾਂ ਨੂੰ ਥਾਣਿਆਂ 'ਚ ਲਿਜਾ ਕੇ ਕਟਾਏ ਨੇ, ਸੀ ਸਟਾਪਾਂ 'ਚ ਲਿਜਾ ਕੇ ਕਟਾਏ ਨੇ। ਇੰਨਾ ਇਹ ਜ਼ਬਰ ਹੋਇਆ ਇਸ ਏਰੀਏ ਦੇ ਵਿੱਚ। ਜਿੱਥੇ ਲੋਕ ਕਹਿੰਦੇ ਨੇ ਸਾਡੇ ਕੋਈ ਲੋਕਾਂ ਦੇ ਕੋਈ ਸੂਆ ਕੱਸੀ ਕੋਈ ਖਾਲ ਬਣਾਤਾ ਹੋਣਾ, ਕੋਈ ਮੋਗਾ ਲਵਾਤਾ ਹੋਣਾ, ਉੱਥੇ ਘਾਣ ਵੀ ਬਹੁਤ ਕੀਤਾ ਲੋਕਾਂ ਦਾ ਬਾਦਲਾਂ ਨੇ, ਧੱਕੇ ਨਾਲ ਹੀ ਰਾਜ ਕਰਦਾ ਰਿਹਾ ਇੱਥੇ
ਜੀ। ਜੇ ਪੰਜਾਬ ਦੀ ਸਿਆਸਤ 'ਚ ਵੇਖੀਏ, ਜਦੋਂ ਇਲੈਕਸ਼ਨ ਆ ਜਾਂਦੇ ਨੇ ਉਦੋਂ ਪੰਜਾਬ ਦਾ ਇੱਕ ਹਮਦਰਦੀ ਬਣ ਕੇ ਤਾਂ ਵਿਖਾਉਂਦੇ ਨੇ, ਪਰ ਜਿੱਧਰੋਂ ਸੀਟ ਮਿਲਦੀ ਉਹ ਕਹਿੰਦਾ ਮੈਨੂੰ ਜੇ ਕਾਂਗਰਸ ਤੋਂ ਨਹੀਂ ਮੈਂ ਬੀਜੇਪੀ ਤੇ ਚੱਲਿਆ, ਬੀਜੇਪੀ ਤੋਂ ਨਹੀਂ ਮੈਂ ਕਾਂਗਰਸ 'ਚ ਚੱਲਿਆ, ਕੋਈ ਅਕਾਲੀ 'ਚ ਚਲਾ ਜਾਂਦਾ, ਕੋਈ ਝਾੜੂ ਵਾਲਿਆਂ ਪਾਸੇ ਤੁਰ ਜਾਂਦਾ। ਨਵਾਂ ਨਵਾਂ ਹੁਣੇ ਹੁਣੇ ਖਬਰ ਪੜ੍ਹ ਰਹੇ ਸੀ, ਤੁਸੀਂ ਵੀ ਪੜ੍ਹ ਰਹੇ ਸੀਗੇ, ਰਵਨੀਤ ਬਿੱਟੂ ਵੀ ਛਾਲ ਮਾਰ ਗਿਆ।
ਖਾਕੀ ਨਿੱਕਰ ਬਾਲਿਆਂ ਦੇ ਥੱਲੇ ਦੀ ਪਾਈ ਹੋਈ ਹੈ।
11 ਮਹੀਨੇ ਲਗਾਤਾਰ ਮੈਨੂੰ ਯਾਦ ਆ ਜਦੋਂ ਇਹਨਾਂ ਨੇ ਦਿੱਲੀ ਧਰਨਾ ਲਾਈ ਰੱਖਿਆ, ਉਦੋਂ ਕਹਿੰਦੇ ਸੀ ਕਿਸਾਨਾਂ ਦੇ ਹਮਦਰਦੀ।
ਨਹੀਂ, ਆ ਪਿੱਛੇ ਜਿਹੇ ਵੀ ਬੋਲੀ ਜਾਂਦਾ ਸੀਗਾ, ਕਈਆਂ ਨੇ ਕਈ ਉੱਤੋਂ ਦੀ ਪਾ ਲੈਂਦੇ ਕਿ ਥੱਲੇ ਦੀ। ਬਾਦਲ ਖਾਕੀ ਨਿੱਕਰ ਥੱਲੇ ਦੀ ਪਾਈ ਫਿਰਦਾ ਰਿਹਾ, ਬਿੱਟੂ ਵਰਗੇ ਨੇ ਉੱਤੋਂ ਦੀ ਪਾ ਲਈ। ਹੈ ਤਾਂ ਉਹੀ ਹੈ ਨਾ ਖਾਨਦਾਨ, ਤਾਂ ਇਹ ਉਹੀ ਹੈ ਬੇਅੰਤੇ ਬੁੱਚੜਾਂ ਦਾ, ਉਹੀ ਲਾਣਾ, ਉਹੀ ਖੂਨ, ਉਹੀ ਇਧਰ ਬਾਦਲਾਂ ਵਾਲਾ। ਇਹਨਾਂ ਨੇ ਅੰਦਰ ਖਾਤੇ ਨੁਕਸਾਨ ਕੀਤਾ, ਉਹਨੇ ਸ਼ਰੇਆਮ ਕੀਤਾ। ਗੱਲ ਤਾਂ ਉਹੀ ਤੁਰੀ ਆਉਂਦੀ ਹੈ। ਇਹਦਾ ਸਾਨੂੰ ਲੱਗਦਾ ਹੁੰਦਾ ਵੀ ਇਹ ਆਏ ਆ ਤੇ ਆਉਂ ਆ ਤੇ ਪੰਜਾਬ ਨਾਲ ਇਹ ਕੱਖ ਨਹੀਂ ਪੰਜਾਬ ਨਾਲ, ਕਿ ਪਹਿਲਾਂ ਤੋਂ ਹੀ ਦਿੱਲੀ ਨਾਲ ਹੈ। ਇਹ ਮੁੱਢ ਸ਼ੁੱਢੋਂ ਤੋਂ ਦਿੱਲੀ ਨਾਲ ਹੈ ਕਿ ਇਹਨਾਂ ਦੀਆਂ ਖਾਨਦਾਨੀਆਂ ਦਿੱਲੀ ਦੀਆਂ ਦਲਾਲੀ ਕਰਦੀਆਂ ਰਹੀਆਂ ਨੇ, ਉੱਥੋਂ ਇਹਨਾਂ ਨੂੰ ਸਾਰੇ ਆ ਰੁਤਬੇ ਆ, ਅਹੁਦੇ ਕੁਰਸੀਆਂ ਮਿਲਦੀਆਂ ਰਹੀਆਂ ਨੇ। ਇਸ ਲਈ ਇਹ ਤਾਂ ਕੋਈ ਨਵੀਂ ਗੱਲ ਨਹੀਂ, ਕੋਈ ਬਿੱਟੂ ਵਰਗੇ ਵਾਗੇ ਹੋਰ ਬਥੇਰੇ ਜਾਣਗੇ। ਇੱਥੇ ਬਥੇਰਿਆਂ ਨੇ ਹੁਣ ਭਗਵੰਤ ਨਾਲ ਕਿੰਨੇ ਆ ਗਏ, ਜਿਹੜੇ ਕਾਂਗਰਸ ਦੇ ਵਿੱਚੋਂ ਕੱਢੇ ਵੱਢੇ ਜਾਂ ਜਿਹੜੇ ਉਹ ਸੰਗਲ ਚੱਕੀ ਫਿਰਦੇ ਸੀਗੇ ਚੱਬੇ ਵਾਲਾ ਵਰਗੇ, ਉਹ ਰਾਜਕੁਮਾਰ ਵਰਗੇ, ਉਹ ਕਿੱਥੇ ਗਏ ਹੁਣ? ਉਹ ਪੰਡਾਂ ਚੱਕੀ ਫਿਰਦੇ ਸੀ ਕਰਜ਼ੇ ਦੀਆਂ। ਹੁਣ ਭਗਵੰਤ ਨੂੰ ਪੁੱਛਣ ਵਾਲਾ ਹੋਵੇ ਵੀ ਹੁਣ ਇਹ ਸਾਫ਼ ਸੁਥਰੇ ਹੋ ਗਏ। ਤੂੰ ਜਿੰਨਾ ਬੰਦਿਆਂ ਨੂੰ ਲਿਆ ਕੇ ਕਾਂਗਰਸ ਦੇ ਵਿੱਚੋਂ ਜਾਂ ਹੋਰਾਂ ਪਾਰਟੀਆਂ ਦੇ ਵਿੱਚੋਂ ਐਮਪੀ ਲੜਾ ਰਿਹਾ, ਐਮਐਲਏ ਲੜਾ ਰਿਹਾ, ਹੁਣ ਉਹ ਚੰਗੇ ਹੋ ਗਏ? ਉਹ ਰਿੰਕੂ ਲੜਾਇਆ ਪਹਿਲਾਂ ਹਾਂ, ਤਾਂ ਇਹ ਬਾਈ ਇਹ ਦੇਖੋ, ਇਹ ਮੈਂ ਲੋਕਾਂ ਦੇ ਵਿੱਚ ਨਾ ਇੱਕ ਹੋਰ ਗੱਲ ਮੈਂ ਦੇਖ ਰਿਹਾ, ਨਿਰਾਸ਼ਤਾ ਬਹੁਤ ਆ, ਅੱਕ ਗਏ ਲੋਕ ਵੀ ਯਾਰ ਰਾਹ ਹੀ ਨਹੀਂ ਹੈਗਾ ਲੋਕਾਂ ਕੋਲੇ ਕੋਈ।
ਜੀ, ਜਲੰਧਰ ਵਾਲਾ।
ਅਗਲਾ ਕਹਿੰਦਾ ਦੋ ਤੋਂ ਖਹਿੜਾ ਛਡਾਉਣ ਲਈ ਬਾਦਲਾਂ ਤੋਂ ਤੇ ਕਾਂਗਰਸੀਆਂ ਤੋਂ ਅਸੀਂ ਤੀਜਾ ਚੁਣਿਆ ਸੀਗਾ। ਇਹ ਵੀ ਕੋਈ ਮਾੜਾ ਮੋਟਾ ਲੋਕਾਂ ਨੂੰ ਉਮੀਦ ਸੀ ਵੀ ਕੁਛ ਨਾ ਕੁਛ ਪੰਜਾਬ ਦਾ ਹੋਊਗਾ, ਉਹਨੇ ਜਮਾਂ ਬੇੜਾ ਧੋਤਾ। ਲੋਕ ਜਾਣ ਤਾਂ ਜਾਣ ਕਿੱਥੇ? ਇਹ ਬਹੁਤ ਵੱਡਾ।
ਝਾੜੂ ਵਾਲੇ ਕਹਿੰਦੇ ਕਿ ਸਾਡੇ ਨਾਲ ਬੀਜੇਪੀ ਧੱਕਾ ਕਰ ਰਹੀ ਹੈ, ਜਿਹੜਾ ਉਹਨਾਂ ਦਾ ਮੁਖੀਆ ਸੀ ਅਰਵਿੰਦ ਕੇਜਰੀਵਾਲ, ਪਹਿਲਾਂ ਦੋ ਛੋਟੇ ਚੱਕੇ, ਫਿਰ ਉਹਨੂੰ ਵੀ ਚੁੱਕ ਕੇ ਜੇਲ੍ਹ 'ਚ ਮਾਰਿਆ।
ਕੋਈ ਸ਼ੱਕ ਨਹੀਂ, ਮੋਦੀ ਪੂਰੇ ਦੇਸ਼ 'ਚ ਤਾਨਾਸ਼ਾਹ ਬਣਿਆ ਹੋਇਆ। ਜਿਹੜਾ ਬੰਦਾ ਬੋਲਦਾ ਚੱਕ ਕੇ ਅੰਦਰ, ਈਡੀ, ਸੀਬੀਆਈ, ਐਨਆਈਏ ਚੱਕ ਕੇ ਨਾਲ ਦੀ ਨਾਲ ਅੰਦਰ ਦੇ ਦਿੰਦੇ ਨੇ। ਕੋਈ ਚੈਨਲ ਨਹੀਂ ਉਹਨੇ ਛੱਡਿਆ, ਉਹ ਸਾਰੇ ਖਰੀਦ ਲਏ, ਆਪਣੇ ਅਧੀਨ ਕਰ ਲਿਆ। ਕੋਈ ਬੰਦਾ ਬੋਲਣ ਨਹੀਂ ਦਿੱਤਾ, ਖੰਘਣ ਨਹੀਂ ਦਿੰਦਾ ਕਿਸੇ ਨੂੰ, ਉਹ ਚੱਕ ਕੇ ਅੰਦਰ ਦੇ ਦਿੰਦਾ। ਉਹ ਕੋਈ ਦੋ ਰਾਵਾਂ ਨਹੀਂ, ਉਹ ਜਿਹੜਾ ਤਾਨਾਸ਼ਾਹੀ ਦਾ ਦੌਰ ਆ, ਉਹ ਦੇਸ਼ ਚੱਲ ਰਿਹਾ। ਪਰ ਸਵਾਲ ਇਹ ਪੈਦਾ ਹੁੰਦਾ ਵੀ ਤੁਸੀਂ ਚੀਕਾਂ ਮਾਰਦੇ ਹੋ ਵੀ ਕੇਜਰੀਵਾਲ ਚੱਕ ਲਿਆ, ਤੁਸੀਂ ਪੰਜਾਬ 'ਚ ਕੀ ਕੀਤਾ? ਖਹਿਰੇ ਨਾਲ, ਭਾਨੇ ਨਾਲ, ਮੇਰੇ ਵਰਗਿਆਂ ਨਾਲ, ਸੋਡੇ ਵਰਗਿਆਂ ਨਾਲ, ਕਿੰਨੇ ਚੈਨਲਾਂ ਨਾਲ ਕੀ ਕੁਛ ਨਹੀਂ ਹੋਇਆ ਇੱਥੇ? ਕਿੰਨੇ ਬੰਦਿਆਂ ਦੇ ਮੁਕੱਦਮੇ ਦਰਜ ਹੋਏ, ਕਿੰਨੇ ਬੰਦਿਆਂ ਨੂੰ ਜੇਲ੍ਹਾਂ 'ਚ ਵੀ ਸੁੱਟਿਆ ਗਿਆ, ਕਿੰਨੇ ਬੰਦਿਆਂ ਦੇ ਚੈਨਲ ਬੰਦ ਕਰਾਤੇ, ਰੀਚਾਂ ਖਤਮ ਕਰਾਤੀਆਂ, ਕਿੰਨੇ ਬੰਦਿਆਂ ਨੂੰ ਅੱਜ ਵੀ ਬੈਠੇ ਚੈਨਲਾਂ ਨੂੰ ਧਮਕੀ ਦਿੰਦੇ ਆ ਵੀ ਆਹ ਇੰਟਰਵਿਊ ਚਲਾਉਣੀ ਨਹੀਂ, ਇਹਦੀ ਕਰਨੀ ਨਹੀਂ, ਆਹ ਚੱਲਣੀ ਚਾਹੀਦੀ ਹੈ ਸੋਸ਼ਲ ਮੀਡੀਆ ਤੇ, ਆਹ ਚੱਲਣੀ ਚਾਹੀਦੀ। ਇਹ ਵੀ ਤਾਂ ਆਵਾਜ਼ ਦੱਬ ਰਹੇ ਨੇ ਨਾ, ਜੇ ਉਹ ਦੱਬ ਰਹੇ, ਇਹ ਵੀ ਦੱਬ ਰਹੇ ਨੇ। ਉਸੇ ਲਾਈਨ ਤੇ ਹੀ ਇਹ ਤੁਰੇ ਹੋਏ ਨੇ। ਅਸਲ ਤਾਂ ਆਰਐਸਐਸ ਦੀ ਦੂਜੀ ਟੀਮ ਤਾਂ ਹੈਗੀ ਹੋਈ, ਆਪਾਂ ਨੂੰ ਪਤਾ ਹੀ ਹੈ ਕਿ
ਜੇ ਇਹ ਕਰਦੇ ਉਹ ਕਹਿੰਦੇ ਬਦਲਾਅ, ਤੇ ਜੇ ਉਹ ਕਰਦੇ ਤੇ ਕਹਿੰਦੇ ਧੱਕਾ।
ਹਾਂ ਬਿਲਕੁਲ, ਇਹਨਾਂ ਲਈ ਬਦਲਾਅ ਉਹ ਨਹੀਂ, ਇਹਨਾਂ ਲਈ ਤਾਂ ਫਿਰ ਉਹ ਗੱਲ ਆ ਗਈ ਨਾ ਵੀ ਜਿਵੇਂ ਇਹਨੂੰ ਲੱਗਦਾ ਕਿ ਅਸੀਂ ਤਾਂ ਜੀ ਸਾਰਾ ਗੰਦ ਸਾਫ਼ ਕਰ ਰਹੇ ਹਾਂ, ਅਸੀਂ ਤਾਂ ਜੀ ਜੋ ਰਿਸ਼ਵਤਖੋਰੀ ਵਾਲਾ ਬੰਦਾ, ਜੋ ਕੋਈ ਚੋਰ ਹੈ, ਜੋ ਕੋਈ ਲੁਟੇਰਾ, ਉਹ ਸਾਰੇ, ਫਿਰ ਤੁਸੀਂ ਕਿਵੇਂ ਸਾਧ ਹੋ ਗਏ? ਮੰਨਦੇ ਆ ਉਹ ਧੱਕਾ, ਸਾਨੂੰ ਉਹ ਧੱਕੇ ਦੇ ਉੱਤੇ ਵੀ ਸੈਲੀਬ੍ਰੇਟ ਨਹੀਂ ਕਰਨਾ ਚਾਹੀਦਾ, ਉਹ ਧੱਕੇ ਤੇ ਖੁਸ਼ੀ ਨਹੀਂ ਮਨਾਉਣੀ ਚਾਹੀਦੀ। ਉਹ ਮੋਦੀ ਕਰ ਰਿਹਾ, ਪਰ ਅਸੀਂ ਕਹਿੰਦੇ ਤੁਸੀਂ ਬਰਾਬਰ ਕਰ ਰਹੇ ਹੋ। ਧੱਕਾ ਧੱਕਾ ਹੀ ਹੁੰਦਾ। ਪਰ ਸਾਡਾ ਉਹ ਇਹੋ ਜਿਹਾ ਜ਼ਮੀਰ ਨਹੀਂ ਹੈਗਾ ਵੀ ਅਸੀਂ ਤੁਹਾਡੇ ਨਾਲ ਧੱਕਾ ਹੁੰਦਾ ਹੋਵੇ ਤਾਂ ਅਸੀਂ ਖੁਸ਼ੀ ਮਨਾਈਏ। ਪੰਜਾਬ ਇਹੋ ਜਿਹਾ ਨਹੀਂ ਹੈਗਾ। ਪੰਜਾਬ ਤਾਂ ਹਮੇਸ਼ਾ ਮਜ਼ਲੂਮ ਦੇ ਨਾਲ ਖੜਾ, ਜ਼ਾਲਮ ਦੇ ਉਲਟ ਭੁਗਤਿਆ।
ਲੱਖਾ ਸਿਧਾਣਾ ਬਠਿੰਡੇ ਤੋਂ, ਸਿਮਰਨਜੀਤ ਸਿੰਘ ਮਾਨ ਜਾਂ ਹੋਰ ਪਾਰਟੀ ਉਹ ਤਾਂ ਨਹੀਂ ਬਰਾਬਰ ਖੜੀ ਹੋਊਗੀ? ਗੱਲਬਾਤ ਹੋਈ ਹੈ, ਕੋਈ ਮੀਟਿੰਗ ਹੋਈ?
ਮਾਨ ਸਾਹਿਬ ਨਾਲ ਵੀ ਹੋਈ ਹੈ, ਬੀਐਸਪੀ ਦੇ ਵੀ ਇੱਕ ਵਕੀਲ ਸਾਹਿਬ ਨੇ ਚੰਡੀਗੜ੍ਹ ਤੋਂ, ਉਹਨਾਂ ਨਾਲ ਵੀ ਗੱਲ ਚੱਲੀ। ਜਿਹੜਾ ਵੀ ਹਮਖਿਆਲੀ ਹੋਊਗਾ ਤਾਂ ਨਾਲ ਕੋਈ ਚੱਕਰ ਨਹੀਂ, ਸਾਨੂੰ ਨਾਲ ਖੜਨ ਦੇ ਵਿੱਚ ਕੋਈ ਹਰਜ ਨਹੀਂ। ਅਸੀਂ ਪਹਿਲਾਂ ਮਾਨ ਸਾਹਿਬ ਦੀ ਹਮਾਇਤ ਮੈਂ ਕਰਕੇ ਆਇਆ ਉੱਥੇ ਜਿਮਨੀ ਚੋਣ 'ਚ ਸੰਗਰੂਰ, ਕੋਈ ਚੱਕਰ ਨਹੀਂ ਹੈ, ਹਮਖਿਆਲੀ ਬੰਦਾ ਨਾਲ ਖੜ ਸਕਦੇ ਹਾਂ, ਪਰ ਜਿਹੜੇ ਪੰਜਾਬ ਵਿਰੋਧੀ ਨੇ, ਕੌਮ ਵਿਰੋਧੀ ਨੇ, ਜਿਨ੍ਹਾਂ ਨੇ ਪਿੱਠ ਛੁਰਾ ਮਾਰਿਆ, ਗੱਦਾਰੀਆਂ ਕੀਤੀਆਂ ਪੰਜਾਬ ਨਾਲ, ਉਹਨਾਂ ਨਾਲ ਤਾਂ ਮੈਂ ਵਾਰ-ਵਾਰ ਇਹ ਬੇਨਤੀ ਕਰਦਾ ਵੀ ਲੋਕ ਕਹਿੰਦੇ ਆ ਯਾਰ ਵੋਟਾਂ 'ਚ ਖੜਾ, ਵੋਟਾਂ 'ਚ MLA ਜਾਂ MP ਬਣਨ ਦਾ ਮਾਰਾ ਖੜਾ ਹੋ ਗਿਆ। ਉਹ ਮੈਂ ਕਿਹਾ ਭਰਾਵੋ, ਇੰਨੀ ਹਨੇਰੀ ਸੀ ਝਾੜੂ ਵਾਲਿਆਂ ਦੀ।
ਹੂੰ
ਪੰਜ ਟਿਕਟਾਂ ਮੈਨੂੰ ਭਗਵੰਤ ਮਾਨ ਨੇ ਭਵਾਨੀਗੜ੍ਹ ਗੱਡੀ 'ਚ ਬੈਠੇ ਨੂੰ ਕਹਿੰਦਾ ਤੂੰ ਖੜਾ ਹੋ ਜਿੱਥੋਂ ਮਰਜ਼ੀ, ਪੰਜ ਬੰਦੇ ਆਪਣੇ ਹੋਰ ਖੜੇ ਕਰ ਲਾ। ਇੰਨੀ ਹਨੇਰੀ 'ਚ ਮੈਂ ਸੌਖਾ ਸੀਗਾ, ਮੈਂ MLA ਬਣ ਜਾਂਦਾ ਯਾਰ, ਕੀ ਲੋੜ ਸੀ ਮੈਨੂੰ।
ਹੁਣ ਆਈ ਆਫਰ ਐਮਪੀ
ਅੱਜ ਵੀ, ਅੱਜ ਵੀ, ਅੱਜ ਵੀ ਇੱਥੇ ਇੰਨੇ ਮੈਂ ਲੋਕਾਂ ਨੂੰ ਇਹ ਗੱਲ ਦੱਸਦਾ, ਮੈਂ ਕਿਹਾ ਅੱਜ ਵੀ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਸੁੱਖੀ ਜਗਾੜ ਤੇ ਬੈਠੇ, ਅੱਜ ਵੀ ਆਫਰਾਂ ਸੀਗੀਆਂ, ਸਾਡੇ ਨਾਲ ਆ ਜਾ, ਇੱਕ ਵੱਲੋਂ ਨਹੀਂ ਦੋ ਪਾਰਟੀਆਂ ਵੱਲੋਂ, ਵੱਡੀਆਂ ਵੱਲੋਂ, ਸਾਡੇ ਨਾਲ ਆ ਜਾ, ਸਾਡੇ ਨਾਲ ਆ ਜਾ।
ਨਾਂ ਲੈ ਸਕਦੇ ਉਹਨਾਂ ਦਾ
ਕਾਂਗਰਸ ਵੀ ਸੀ, ਬੌਕਰ ਵਾਲੇ ਵੀ ਸੀ, ਦੋਨੇ ਸੀ।
ਜੀ।
ਭਾਂਦੇ ਨੂੰ ਸੰਗਰੂਰ ਤੋਂ ਖੜਾ ਕਰ ਲਾ, ਤੂੰ ਦੱਸ ਜਿੱਥੋਂ ਖੜਾ ਹੋਣਾ, ਬਠਿੰਡੇ ਹੋ ਜਾ, ਇੱਥੋਂ ਹੋਣਾ ਤੂੰ ਹੋ।
ਹੂੰ
ਦੋ ਦੋ ਟਿਕਟਾਂ ਦੀਆਂ ਆਫਰਾਂ ਸੀ ਬਾਈ, ਪਰ ਮੈਂ ਕਿਹਾ ਨਹੀਂ, ਕਿਰਦਾਰ ਨਹੀਂ ਮਾਰਨਾ, ਕੋਈ ਗੱਲ ਨਹੀਂ, ਨਹੀਂ ਤਾਂ ਨਹੀਂ ਸਹੀ ਯਾਰ, ਨਾ ਪਾਉਣ ਵੋਟ। ਲੋਕਾਂ ਨੂੰ ਕਰੇ ਤਾਂ ਸਾਡੀ ਗੱਲ ਸਮਝ ਪਊਗੀ ਵੀ ਅਸੀਂ ਲੜਾਈ ਕਾਹਦੀ ਲੜ ਰਹੇ ਹਾਂ। ਅਸੀਂ ਕੋਈ ਲੜਾਈ ਆਪਣੇ ਕੁਰਸੀਆਂ 'ਤੇ ਪਹੁੰਚਣ ਲਈ ਨਹੀਂ ਲੜ ਰਹੇ। ਪਹੁੰਚਣਾ ਹੁੰਦਾ ਬਹੁਤ ਸੌਖੇ ਪਹੁੰਚ ਗਏ, ਅੱਜ ਵੀ ਪਹਿਲਾਂ ਵੀ ਪਹੁੰਚ ਜਾਂਦੇ, ਪਰ ਨਹੀਂ, ਮੈਨੂੰ ਪਤਾ ਵੀ ਜੇ ਗਲ 'ਚ ਪਟਾ ਪਵਾ ਲਿਆ ਇਹਨਾਂ ਦਾ, ਅਸੀਂ ਪੰਜਾਬ ਦੀ ਗੱਲ ਕਿੱਥੋਂ ਕਰ ਦਿਆਂਗੇ। ਅਗਲਿਆਂ ਨੇ ਕਹਿਣਾ ਪਾਰਟੀ ਦੀ ਗਾਈਡਲਾਈਨ ਹੈ, ਪਾਰਟੀ ਦੀ ਹਦਾਇਤ ਹੈ, ਇੱਦੂ ਬਾਹਰ ਜਾ ਕੇ ਬਿਆਨ ਨਹੀਂ ਦੇਣਾ, ਤੇ ਅਸੀਂ ਉਹ ਚਾਹੁੰਦੇ ਹੀ ਨਹੀਂ ਵੀ ਸਾਡੇ ਲਈ ਪੰਜਾਬ ਪਹਿਲ ਆ, ਕੋਈ ਗੱਲ ਨਹੀਂ। ਆਹ ਵੀ ਇੱਕ ਜਾਗ ਹੀ ਆ, ਪਿੰਡਾਂ ਤੁਰੇ ਫਿਰਦੇ ਹਾਂ, ਪ੍ਰਚਾਰ ਕਰਦੇ ਹਾਂ, ਲੋਕਾਂ ਨੂੰ ਜਗਾਉਂਦੇ ਫਿਰਦੇ ਹਾਂ, ਐਂ ਲੋਕ ਉੱਠ ਖੜੇ, ਲਹਿਰ ਬਣ ਗਈ ਤਾਂ ਇਹੀ ਲੋਕ ਉੱਠ ਕੇ ਪੰਜਾਬ ਨੂੰ ਬਚਾ ਲੈਣਗੇ।
ਪੰਜਾਬ ਬਚੂ ਜਾਂ ਫਿਰ ਉਸ ਤਰ੍ਹਾਂ ਦੇ ਲੀਡਰ ਹੀ ਆਉਣਗੇ ਕਿ ਯਾਰ ਬਦਲਾਅ 'ਚ ਵੀ ਉਹੋ ਜਿਹਾ ਕੁਝ ਨਿਕਲ ਆਉਂਦਾ ਹੁੰਦਾ, ਇਹ ਹੁਣ ਝਾੜੂ ਵਾਲੇ ਪਾਸੇ ਹੋਣ ਜਾਂ ਕਾਂਗਰਸ ਹੋਵੇ, ਹੋਰ ਕੋਈ ਆ ਜਾਵੇ।
ਪੰਜਾਬ ਬਚੂ ਜਿੰਨਾ ਚਿਰ ਜਦੋਂ ਲੋਕ ਜਾਗ ਗਏ, ਜਿੰਨਾ ਚਿਰ ਲੋਕ ਸੁੱਤੇ ਪਏ ਨੇ, ਲੋਕ ਅਵੇਸਲੇ ਪਏ ਨੇ। ਦੇਖੋ, ਮੈਂ ਹਰ ਪਿੰਡ ਦੇ ਵਿੱਚ ਮੇਰਾ ਇੱਕ ਤਰ੍ਹਾਂ ਦੀ ਪ੍ਰਚਾਰ ਹੈ, ਬੋਲੀ ਨੂੰ ਲੈ ਕੇ, ਇਤਿਹਾਸ ਨੂੰ ਸਾਂਭਣ ਨੂੰ ਲੈ ਕੇ। ਹੁਣ ਸਿਲੇਬਸ ਆ ਤੀਜੀ ਤੋਂ ਲੈ ਕੇ ਛੇਵੀਂ ਤੱਕ CBSE ਨੇ ਸਿਲੇਬਸ ਬਦਲਣਾ 1 ਤਰੀਕ ਤੋਂ, ਅਪ੍ਰੈਲ ਤੋਂ।
ਹੂੰ
ਉਹ ਕਿਹੜਾ ਸਿਲੇਬਸ ਲੈ ਕੇ ਆਉਣਗੇ, ਕਿਹੜਾ ਇਤਿਹਾਸ ਲੈ ਕੇ ਆਉਣਗੇ, ਗੌਰ ਕਰੋ। ਉਹ ਸਾਡੀ ਬੋਲੀ ਨੂੰ ਮਾਰ ਰਹੇ ਹੈ, ਗੌਰ ਕਰੋ। ਉਹ ਸਾਡੇ ਪਾਣੀਆਂ ਨੂੰ ਜ਼ਹਿਰੀਲਾ ਕਰ ਰਹੇ ਹੈ, ਗੌਰ ਕਰੋ।
ਹੂੰ
ਧਰਤੀ ਵੇਚ ਕੇ ਨਾ ਭੱਜੋ, ਬਾਹਰਲੇ ਦੇਸ਼ਾਂ ਨੂੰ ਨਾ ਭੱਜੋ, ਜ਼ਮੀਨਾਂ ਵੇਚ ਵੇਚ ਕੇ ਆਪਣੀ ਜ਼ਮੀਨ ਨਾ ਵੇਚੋ। ਪਿੰਡਾਂ ਦਾ ਭਾਈਚਾਰਾ ਸਾਂਝਾ ਕਾਇਮ ਕਰੋ। ਜਿੰਨੇ ਵੀ ਸਾਡੇ ਗੁਰੂ ਘਰ ਹੈ, ਸਿਵੇ ਆ, ਇਕੱਠੇ ਕਰੋ। ਇਸ ਪਿੰਡ ਦੇ ਕਿਸੇ ਵੀ ਪਿੰਡ ਦੇ ਵਿੱਚ ਸਰਪੰਚ ਦੀਆਂ ਚੋਣਾਂ ਆਉਣੀਆਂ ਨੇ, ਐਲਾਨ ਕਰਾਓ ਸਰਪੰਚਾਂ ਦਾ ਬਕਾਇਦਾ ਤੌਰ 'ਤੇ ਭਈਏ ਦੀ ਵੋਟ ਨਹੀਂ ਪਿੰਡ 'ਚ ਬਣਨ ਦੇਣੀ। ਆਹ ਵੀਡੀਓ ਤੁਸੀਂ ਦੇਖੀ ਸੁਣੀ ਹੈ? ਮੈਂ ਤੁਹਾਨੂੰ ਵਿੱਚ ਸੁਣਾ ਦਿੰਦਾ। ਇੰਨੇ ਭੈੜੇ ਸ਼ਬਦ, ਇੰਨਾ ਗੁੱਸਾ ਚੜ੍ਹਦਾ।
ਜਿਹੜਾ ਉਹ ਰੇਹੜੀ ਦੇ ਕੋਲੇ ਖੜ ਕੇ ਕਹਿ ਰਿਹਾ।
ਨਹੀਂ ਨਹੀਂ ਨਹੀਂ, ਮੈਂ ਤੈਨੂੰ ਇੱਕ ਦਿਖਾਉਣਾ ਵੀਰ ਮੇਰਾ, ਤੂੰ ਖੜਾ ਦੇਖ। ਇਹਦਾ ਯਾਰ ਬੰਦੇ ਦੇ ਅੱਖਾਂ 'ਚ ਖੂਨ ਉਤਰਦਾ ਇਹਨਾਂ ਦੀਆਂ ਗੱਲਾਂ ਸੁਣ ਕੇ। ਹਾਂ, ਇੰਨਾ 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 ਗੰਦ ਬਕਿਆ ਉਹਨੇ ਭਈਏ ਨੇ, ਤੇ ਉਹਨੂੰ ਕਿਸੇ ਨੇ ਕੀ ਕੀਤਾ, ਫੜ ਕੇ ਪੁਲਿਸ ਕੋਲ ਦੇ ਦਿੱਤਾ। ਉਹ ਪੁਲਿਸ ਵਾਲੇ ਕਹਿੰਦੇ ਇਹ ਤਾਂ ਸਾਈਬਰ ਕ੍ਰਾਈਮ ਦਾ ਕੇਸ ਹੈ ਜੀ। ਲੈ ਦੱਸੋ, ਆ ਸਾਈਬਰ ਕ੍ਰਾਈਮ ਦਾ ਸੁਣ ਲਾ ਬਾਈ।
ਤੇਜ਼ੀ ਦੇ ਨਾਲ ਵਾਪਰਦੀ ਹੈ, ਜਿਸ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ।
ਹਾਂ, ਇਹ
ਭਈਏ ਮੇਰਾ ਬੱਚਾ, ਉਹ ਮੇਰੇ ਘਰ ਵਾਲੀ ਸਮੀ, ਮੈਂ ਕੈਨੇਡਾ ਜਾ ਰਿਹਾ। ਮੈਂ ਕਿਹਾ ਠੀਕ ਹੈ ਜੀ, ਕੋਈ ਨਾ, ਸਤਿ ਸ਼੍ਰੀ ਅਕਾਲ ਜੀ, ਮੈਂ ਸਮਝਦਾ, ਕੋਈ ਗੱਲ ਨਹੀਂ।
ਠੀਕ ਹੈ।
ਉਹ ਸਮਝਦਾ ਸਮਝਦਾ ਨੂੰ ਜਥੇਦਾਰ ਜਿਹੜਾ ਪੁੱਤ ਹੁੰਦਾ ਉਹ ਸਾਡਾ ਹੁੰਦਾ ਤਿਆਰੀ ਦਾ।
पंजाबी में ये बोलते हैं कि भैया जो है गंद डालते हैं पंजाब में।
गंद डालते हैं ना, गंदे डालते हैं भैया, लंडे डालते हैं ना, तो फिर वो बच्चा पैदा होते हैं।
ਦੇਖ ਲਓ।
अच्छा।
हाँ।
ਮਤਲਬ ਕਿ ਉਹ ਜਿਹੜੇ ਬੰਦੇ ਬਾਹਰ ਰਹਿੰਦੇ ਆ, ਉਹਨਾਂ ਦੀਆਂ
ਉਹ ਕਹਿੰਦਾ ਜਥੇਦਾਰਾ ਤੂੰ ਜਾ ਕੈਨੇਡਾ, ਤੇਰੀ ਜਨਾਨੀ ਮੈਂ ਸਾਂਭੂਗਾ, ਤੇਰੀ ਜਨਾਨੀ ਦੇ ਜਵਾਕ ਸਾਡਾ ਪੈਦਾ ਹੁੰਦਾ।
ਬੀਬੀ ਮੈਂ ਸਮਝਦਾ ਹਾਂ।
ਇਹ ਤਾਂ ਬੜਾ ਗਲਤ ਬੋਲਿਆ ਜੀ।
ਹਾਂ, ਹੁਣ
ਤੇ ਇਹਨੂੰ ਕੀ ਫੜਾ ਕੇ ਪੁਲਿਸ ਨੂੰ ਸਿੱਧਾ ਦਿੱਤਾ ਪਰ?
ਕੁਝ ਨਹੀਂ, ਉੱਥੇ ਪੁਲਿਸ ਨੂੰ ਦਿੱਤਾ ਇਹਨੂੰ ਫੜ ਕੇ ਤੇ ਉੱਥੇ ਉਹਨਾਂ ਨੇ ਸਾਈਬਰ ਕ੍ਰਾਈਮ ਦਾ ਕੇਸ ਕਰਕੇ ਛੱਡਤਾ। ਤੇ ਇਹ ਸਿਰ ਕਿਹਨੇ ਚੜਾਏ ਸਾਡੇ ਲੋਕਾਂ ਨੇ ਬਾਈ। ਆ ਦੂਜੀ ਵੀਡੀਓ ਦੇਖ ਲੈ, ਮੈਂ ਤੈਨੂੰ ਉਹ ਵੀ ਦਿਖਾ ਦਿੰਦਾ।
ਸਤਿਕਾਰ ਕਮੇਟੀ ਨੇ ਜ਼ੋਰ ਪਾਇਆ ਸੀ ਨਾ, ਫੇਰ ਜਾ ਕੇ ਲੈ ਕੇ ਗਏ ਤੇ ਨਹੀਂ ਤਾਂ ਕੁਛ ਨਹੀਂ।
ਨਹੀਂ ਨਹੀਂ, ਕੁਝ ਵੀ ਨਹੀਂ ਹੋਣਾ ਬਾਈ। ਜਿਹਦੀ ਮੇਰੀ ਗੱਲ ਸੁਣ ਲਓ, ਜਿਹਦੀ ਵੋਟ ਹੈ ਇੱਥੇ ਆਹ ਦੇਖ ਲਓ,
ਗਾਣਾ ਲਾ ਤੇ ਨੱਚਣਾ ਆਪਾਂ ਸਾਰਿਆਂ ਨੇ।
ਇਹ ਸੁਣ ਲਓ, ਇਹ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਹੈ ਚੰਨੀ ਸਾਹਿਬ।
एक दूसरे से देखकर होता है और ये हमारे भाई हैं, बहुत बहुत अच्छा।
ਹਿੰਦੀ ਕਮਿਸ਼ਨਰ ਨਹੀਂ ਲਓ ਵੀ ਭੋਜਪੁਰੀ ਗਾਣਾ ਲਾ ਤੇ ਨੱਚਣਾ ਆਪਾਂ ਸਾਰਿਆਂ ਨੇ।
ਅੱਛਾ, ਜਿਹੜੇ ਮੁੱਖ ਮੰਤਰੀ ਉਹ ਵੀ ਉਧਰਲੇ
ਪੰਜਾਬ ਦਾ ਸਾਬਕਾ ਮੁੱਖ ਮੰਤਰੀ ਭੋਜਪੁਰੀ ਗਾਣੇ ਲਵਾ ਕੇ ਨੱਚ ਰਿਹਾ। ਲੁਧਿਆਣੇ ਦੇ ਵਿੱਚ ਜਿਹੜਾ ਐਮਪੀ ਖੜਾ ਹੋਊਗਾ ਭੋਜਪੁਰੀ ਗਾਇਕ ਮੰਗਾ ਕੇ ਲਵਾਊਗਾ ਭਈਆਂ ਨੂੰ ਖੁਸ਼ ਕਰਨ ਦੇ ਲਈ।
ਇਹਦਾ
ਥੋੜਾ ਚਿਰ ਹੀ ਹੋਇਆ ਲੁਧਿਆਣਾ
ਜਿਹਦੀ ਗਿਣਤੀ
ਮਤਲਬ ਇਹ
ਸਾਰੇ ਪੰਜਾਬ ਦਾ ਕੰਮ।
ਹੈ ਬਾਈ ਉਹਨੂੰ ਖੁਸ਼ ਕਰਨ ਲਈ ਇਹ ਗਾਇਕ ਵੀ ਲਵਾਉਣਗੇ, ਉਹਨਾਂ ਨੂੰ ਕੱਲ੍ਹ ਨੂੰ ਉਹਨਾਂ ਨੇ ਵੋਟਾਂ ਲੈਣ ਦੇ ਮਾਰੇ ਸਾਡੇ ਛਿੱਤਰ ਵੀ ਮਾਰਨਗੇ। ਗਿਣਤੀ ਉਹਨਾਂ ਦੀ ਵਧਣੀ ਆ। ਭਈਆ ਝੋਲਾ ਮਗਰੋਂ ਰੱਖਦਾ, ਪੰਜਾਬ 'ਚ ਵੋਟ ਪਹਿਲਾਂ ਬਣਾਉਂਦਾ, ਪਿੰਡਾਂ ਦੇ ਸਰਪੰਚ ਵੋਟਾਂ ਲੈਣ ਦੇ ਮਾਰੇ।
ਸਿਆਸੀ ਲੀਡਰਾਂ ਨੂੰ ਇਹ ਚੰਗਾ ਭਲਾ ਪਤਾ ਵੀ ਇਹਨਾਂ ਦੀ ਵੋਟ ਲੈਣੀ ਅਸੀਂ, ਇਹਨਾਂ ਦਾ ਮਤਲਬ ਹੈ ਆਪਣੇ ਨਾਲ ਕੋਈ ਮਤਲਬ ਨਹੀਂ ਫਿਰ।
ਹਾਂ ਹਾਂ, ਨਹੀਂ ਸਾਡੀ ਵੋਟ ਲੈਣੀ ਆ, ਸਾਡੇ ਜਾ ਕੇ ਸਾਡੀ ਗੱਲ ਕਰ ਦੇਣਗੇ, ਇਹਨਾਂ ਦੀ ਵੋਟ ਲੈਂਦਾ ਨਹੀਂ ਗੱਲ ਕਰ ਦੇਣਗੇ। ਪਰ ਜੋ ਗੰਦ ਭਈਆਂ ਨੇ ਪਾਤਾ ਆ ਕੇ, ਜੋ ਸਾਡੇ ਲੋਕਾਂ ਨੂੰ ਕੁੱਟਮਾਰ ਕਰਦੇ ਨੇ। ਆਹ 3 ਸਾਲ ਦੀ ਬੱਚੀ ਦਾ ਬਲਾਤਕਾਰ ਹੋਇਆ ਕੁੱਪਰੀੜੇ,
ਹਾਂ, ਕੁਛ ਨਹੀਂ ਬਣਿਆ ਉਹਦਾ, ਕੀ ਬਣਿਆ?
ਕੀ ਬਣਿਆ ਉਹਦਾ?
ਕੁਛ ਨਹੀਂ।
ਮਾਰ ਵੀ ਦਿੱਤੀ ਜਵਾਕੜੀ।
ਹਾਂ,
ਤੇ ਸਿਰ ਸਾਡੇ ਲੋਕਾਂ ਨੇ ਚੜਾਏ ਨੇ ਬਾਈ ਇਹ। ਮੈਂ ਇੰਨਾ ਮੁਕਤਸਰ ਦੇ ਪਿੰਡਾਂ 'ਚ ਗਿਆ, ਤਕੜੇ ਤਕੜੇ ਲੋਕਾਂ ਦੇ ਘਰ ਆ, 2-2 ਕਿੱਲੇ ਦੇ ਲੋਕ ਬਗਲ ਮਾਰੀ ਬੈਠੇ ਆ, 100-100 ਕਿੱਲਾ ਲੋਕਾਂ ਕੋਲੇ ਪੈਲੀ ਹੈ, ਤੇ ਚੁੱਲ੍ਹੇ ਦੇ ਭਈਏ ਚੜਾਏ ਹੋਏ ਨੇ ਯਾਰ। ਆਪਾਂ ਮੋਟਰਾਂ ਤੋਂ ਚੁੱਲ੍ਹਿਆਂ 'ਚ ਚੜਾ ਲਏ, ਫਿਰ ਕਹਿੰਦਾ ਸਾਡੀ ਕੁੜੀ ਲੈ ਕੇ ਭੱਜ ਗਿਆ, ਸਾਡੀ ਬੁੜੀ ਲੈ ਕੇ ਭੱਜ ਗਿਆ, ਸਾਡੇ ਬੰਦੇ ਮਾਰ ਕੇ ਭੱਜ ਗਿਆ। ਇਹ ਗੱਲ ਜਾ ਕਿੱਧਰ ਨੂੰ ਰਹੀ ਆ ਯਾਰ? ਸਾਰਾ ਏਰੀਆ ਅੱਜ ਨਾ ਪਠਾਨਕੋਟ ਦਾ, ਉਤਲਾ ਗੁਰਦਾਸਪੁਰ ਦਾ, ਉਹ ਸਾਰੇ ਜਿਹੜੇ ਪਸ਼ੂ ਜਿਹੇ ਲਈ ਫਿਰਦੇ ਹੁੰਦੇ ਆ, ਉਹ ਸਾਰੇ ਆ ਕੇ ਬੈਠ ਗਏ ਪਿੰਡਾਂ 'ਚ। ਕਿਉਂਕਿ ਪਿੰਡਾਂ ਦੇ ਪਿੰਡ ਪੂਰੇ ਉਹਨਾਂ ਦੇ ਵਸ ਗਏ। ਸਾਰਾ ਜੀਰਕਪੁਰ, ਮੋਹਾਲੀ, ਖਰੜ ਸਾਰਾ ਹਿਮਾਚਲ ਆ ਕੇ ਬਹਿ ਗਿਆ। ਲੁਧਿਆਣਾ, ਜਲੰਧਰ ਸਾਰਾ ਭਈਆਂ ਨੇ ਦੱਬ ਲਿਆ, ਪਿੰਡਾਂ ਦੇ ਸਰਪੰਚ ਭਈਏ ਬਣ ਗਏ।
ਯਾਰ ਇੱਥੋਂ ਦੇ ਸਰਦਾਰ ਨਾਲ ਵੀ ਕਰ ਹੀ ਗਏ ਉਹ ਨਰੋਤਮ ਨਾਲ।
ਹਾਂ, ਨਰੋਤਮ ਨਹੀਂ ਮਾਰਿਆ,
ਪਹਿਲਾਂ ਕਿਤੇ ਰਹਿ ਕੇ ਗਿਆ ਸੀ
ਇੱਥੋਂ ਦਾ।
ਨਰੋਤਮ ਜਿਹੜਾ ਗੋਆ 'ਚ ਮਾਰਿਆ ਸੀ, ਭਈਏ ਨਾਲ ਰਹਿੰਦੇ ਸੀਗੇ।
ਹਾਂ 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 ਹਾਂ।
ਪਹਿਲਾਂ ਰਹਿ ਕੇ ਗਿਆ।
ਜਿਹੜਾ ਭਈਆ ਉਹਦੇ ਘਰੇ ਰਹਿ ਕੇ ਗਿਆ, ਉਸੇ ਭਈਏ ਨੇ ਜਾ ਮਾਰਿਆ ਉਹ। ਤੇ ਫਿਰ ਇਹ ਸਰਦਾਰ ਤਾਂ ਸਿਰ ਚੜਾਉਂਦੇ ਨੇ, ਰੌਲਾ ਤਾਂ ਉਹੀ ਆ
ਬਈ 35 ਤੱਕ ਕਹਿੰਦੇ ਬਈ ਮੁੱਖ ਮੰਤਰੀ ਭਈਆ ਬਣੂ, ਕਹਿੰਦੇ ਮੈਂ 2000।
ਨਾ। ਉਹ ਤਾਂ ਹਰਸ਼ਿੰਦਰ ਕੌਰ ਨੇ ਵੀ ਕਿਹਾ ਵੀ 35 ਤੱਕ ਪੰਜਾਬ ਦਾ ਮੁੱਖ ਮੰਤਰੀ ਭਈਆ ਬਣ ਜਾਣਾ। 70-72 ਲੱਖ ਤਾਂ ਹੋ ਗਿਆ, 20-20 ਹਜ਼ਾਰ ਵੋਟ ਇੱਕ ਇੱਕ ਸਾਲ ਦੇ ਵਿੱਚ ਇਕੱਲੇ ਜਲੰਧਰ 'ਚ ਬਣ ਜਾਂਦੀ ਹੈ ਭਈਆਂ ਦੀ।
ਇਹਦੇ ਕੌਣ ਹੁਣ ਮੀਤ ਹੇਰ ਕੀ ਕਹਿ ਰਿਹਾ ਤੇ ਕਿਹੜਾ ਕਾਨੂੰਨ ਕਹਿੰਦਾ ਕਿ ਅਸੀਂ ਭਈਆਂ ਨੂੰ ਜਾਂ ਬਾਹਰਲੇ ਪ੍ਰਵਾਸੀਆਂ ਨੂੰ ਜਾਂ ਬਾਹਰਲੇ ਸੂਬਿਆਂ ਦੇ ਬੰਦਿਆਂ ਨੂੰ ਨੌਕਰੀਆਂ ਦੇ ਕੇ? ਉਹਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੂੰ ਕਹਿੰਦਾ ਅਨਪੜ੍ਹ ਲੋਕ ਰੌਲਾ ਪਾਉਂਦੇ ਆ, ਪੜ੍ਹਿਆ ਲਿਖਿਆ ਫਿਰ ਇਹ ਦੱਸ ਕਿਹੜਾ ਸੰਵਿਧਾਨ, ਕਿਹੜਾ ਕਾਨੂੰਨ ਹੈ ਹਿਮਾਚਲ 'ਚ, ਉੱਥੇ ਨੌਕਰੀ ਕਿਉਂ ਨਹੀਂ ਲੈ ਸਕਦੇ, ਉੱਥੇ ਜ਼ਮੀਨ ਕਿਉਂ ਨਹੀਂ ਲੈ ਸਕਦੇ? ਕਿਹੜਾ ਕਾਨੂੰਨ, ਕਿਹੜਾ ਸੰਵਿਧਾਨ ਹੈ ਰਾਜਸਥਾਨ 'ਚ, ਉੱਤਰਾਖੰਡ 'ਚ, ਨਾਗਾਲੈਂਡ, ਜੰਮੂ ਕਸ਼ਮੀਰ 'ਚ, ਉੱਥੇ ਨੌਕਰੀਆਂ ਦੀ ਜ਼ਮੀਨ ਕਿਉਂ ਨਹੀਂ ਲੈ ਸਕਦੇ? ਉੱਥੇ ਸੰਵਿਧਾਨ ਕਾਨੂੰਨ ਵੱਖਰਾ ਹੈ। ਜੇ ਅਸੀਂ ਉੱਥੇ ਨੌਕਰੀ ਲਈ ਅਪਲਾਈ ਵੀ ਨਹੀਂ ਕਰ ਸਕਦੇ, ਨੌਕਰੀ ਲੈ ਨਹੀਂ ਸਕਦੇ, ਕੋਈ ਜ਼ਮੀਨ ਨਹੀਂ ਲੈ ਸਕਦੇ, ਤਾਂ ਪੰਜਾਬ ਦੇ ਵਿੱਚ ਕਿਉਂ?
ਹੂੰ
ਇਹ ਧਰਤੀ ਖਾਤਰ ਜਿਹੜਾ ਸਾਡੇ ਪੁਰਖਿਆਂ ਨੇ ਸਿਰ ਲਾਏ ਆ, ਖੂਨ ਡੋਲਿਆ, ਹਜ਼ਾਰਾਂ ਸਾਲ ਲੜੇ ਨੇ ਯਾਰ। ਅਸੀਂ ਨਹੀਂ ਕਹਿੰਦੇ ਕਿਸੇ ਦੇ ਖਿਲਾਫ ਨਹੀਂ ਹੈਗੇ, ਕੋਈ ਕੰਮ ਕਰੇ ਜੀ ਸਦਕੇ ਕਰੇ ਯਾਰ, ਕੰਮ ਕਰਕੇ ਵਾਪਸ ਜਾਵੇ। ਸਾਡੇ ਵੀ ਬਾਹਰ ਕੰਮ ਕਰਨ ਜਾਂਦੇ ਆ, ਅਸੀਂ ਇਹ ਨਹੀਂ ਕਹਿੰਦੇ, ਪਰ ਇਹ ਕਿੱਥੋਂ ਦਾ ਕਾਨੂੰਨ ਆ, ਦਲੀਲ ਹੈ ਬਈ ਇਹਦੀ 5 ਮਿੰਟਾਂ 'ਚ ਵੋਟ, ਰਾਸ਼ਨ ਕਾਰਡ, ਆਧਾਰ ਕਾਰਡ ਉਹਦੇ ਹੱਥ 'ਤੇ ਆ ਜਾਂਦਾ।
ਪਰ ਬਣਾਉਂਦੇ ਵੀ ਤਾਂ ਆਪਣੇ ਹੀ ਆ ਅਸਲ ਵਿੱਚ, ਸਹੀ ਗੁਨਾਹਦਾਰ ਤਾਂ ਮੈਨੂੰ ਤਾਂ ਲੱਗਦਾ ਆਪਣੇ ਹੀ ਆ ਸਾਰੇ ਸਭ ਤੋਂ ਜ਼ਿਆਦਾ।
ਸਾਡੇ ਬਈਏ ਛਿੱਤਰ ਮਾਰਦੇ ਆ ਦਾਣਾ ਮੰਡੀਆਂ 'ਚ ਲੋਕਾਂ ਦੇ, ਸਾਡੇ ਬੰਦੇ ਹਾਂ ਸਾਡੇ ਖੜ ਕੇ ਤਮਾਸ਼ਾ ਦੇਖਦੇ ਆ।
ਆ ਪਿੱਛੇ ਜਿਹਾ ਹੋਇਆ ਹੀ ਆ, ਹਾਂ, ਲੁਧਿਆਣੇ ਵਾਲੀ ਸਾਈਡ, ਜਲੰਧਰ ਵਾਲੀ ਸਾਈਡ
ਸਾਡੇ ਲਈ ਐਂ ਕਰ 10 ਬੰਦੇ ਭਈਆਂ ਦੇ ਉਲਟ ਹੋਣ, 10 ਉਹਨਾਂ ਦੇ, 10 ਨਹੀਂ 20 ਉਹਨਾਂ ਦੇ ਹੱਕ 'ਚ ਹੋਣਗੇ ਆਪੇ।
ਆ ਰੇਹੜੀ ਤੇ ਚੈੱਕ ਕਰ ਲੈਨੇ ਹੁਣੇ ਕਿਤੇ ਜਾ ਕੇ, ਉਹਨਾਂ ਦੇ ਭੀੜ
ਹਾਂ
ਉਹ ਯਾਰ ਗੱਲ
ਹੋਊਗੀ, ਸਾਡਾ ਵਿਹਲਾ ਬੈਠਾ ਹੁੰਦਾ।
ਹਾਂ,
ਉਹ ਰੇਹੜੀਆਂ ਵਾਲਿਆਂ ਨਾਲ ਵੇਖਾ ਪੰਜਾਬੀ ਬੰਦੇ ਨੂੰ ਕਿੰਨੇ ਭਈਏ ਖਰਾਬ ਕਰੀ ਜਾਂਦੇ ਸੀਗੇ। ਸਿੱਖ
ਹਾਂ
ਆਹ ਡੱਬ ਵਾਲੀ ਬਈ
ਬੰਦਾ ਸੀਗਾ ਇੱਕ
ਹਾਂ
ਰੇਹੜੀ ਆਪਣਾ ਡੱਬ ਵਾਲੀ ਨਾ ਜੀ, ਇੱਕ ਸਬਜ਼ੀ ਵੇਚਣ ਗਿਆ ਸੀਗਾ
ਖਨੀ ਉਹ ਲੱਖੇ ਮੈਨੂੰ ਲੱਗਦੇ ਹੱਥੇ ਰਿਹਾ ਇੱਧਰ ਦੀ ਕੋਈ ਵੀਡੀਓ ਸੀ ਉਹ ਰਾਮ।
ਉਹ ਪਥਰਾਲੇ ਦੀ
ਹਾਂ
ਪਥਰਾਲੇ ਦੀ, ਕੁੱਟਿਆ ਭਈਆਂ ਨੇ ਉੱਥੇ ਜੀ, ਡੱਬ ਵਾਲੀ ਵੇਚਣ ਲਾਉਣ ਨਹੀਂ ਦਿੱਤੀ ਸਬਜ਼ੀ ਭਈਆਂ ਨੇ।
ਆ ਜਦੋਂ ਉੱਥੇ ਵੀ ਰੌਲਾ ਪਿਆ ਸੀ ਬਠਿੰਡੇ ਖਾਰੇ ਕੋਲ ਕੇਸ ਸੀ ਮੈਨੂੰ ਲੱਗਦਾ
ਹਾਂ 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 ਹਾਂ।
ਹਾਂ, ਡੱਬ ਵਾਲੀ ਸੀਗਾ ਜੀ।
ਹਾਂ, ਡੱਬ ਵਾਲੀ ਦਾ।
ਲੁਧਿਆਣੇ ਦੇ ਵਿੱਚ ਬਰਾਬਰ ਰੇਹੜੀ ਖੜਾ ਕੇ ਦਿਖਾਵੇ ਕੋਈ ਪੰਜਾਬੀ, ਉਹਨਾਂ ਦੀਆਂ ਯੂਨੀਅਨਾਂ ਬਣੀਆਂ, ਉਹ ਕਹਿੰਦੇ ਪਿੱਛੇ ਹਟ।
ਆ ਮੁਕਤਸਰ ਇਹਨਾਂ ਨੇ ਫੌਜੀ ਮੁੰਡਾ ਕੁੱਟਿਆ ਸੀ, ਅਸੀਂ ਉਹ ਕਵਰ ਕੀਤਾ ਸੀਗਾ, ਉਹਨੂੰ ਕੁੱਟਿਆ ਇਹਨਾਂ ਨੇ ਚੰਗੀ ਤਰ੍ਹਾਂ ਰੀਝ ਨਾਲ ਕੁੱਟਿਆ ਉਹਨੂੰ, ਭਜਾ ਭਜਾ ਕੇ ਤੇ ਕੱਖ ਨਹੀਂ ਬਣਨ ਦਿੱਤਾ।
ਹਾਂ ਬਾਈ ਆ ਇੱਥੇ ਹਵੋਰ ਮੁੰਡੇ ਦੀ ਪੱਗ ਲਾਹੀ ਆ, ਪਿੰਡ 'ਚ ਹੀ ਮਿਲਿਆ ਮੈਨੂੰ ਮੁੰਡਾ, ਕਹਿੰਦਾ ਬਾਈ ਮੈਂ ਪਿੰਡ 'ਚ ਗੱਲ ਕੀਤੀ ਵੀ ਭਈਆਂ ਮੇਰੀ ਪੱਗ ਲਾਤੀ, ਕਿਸੇ ਨੇ ਗੱਲ ਹੀ ਨਹੀਂ ਸੁਣੀ, ਉਹ ਪੁਲਿਸ ਨੇ ਮਸਲਾ ਵਿੱਚ ਹੀ ਦਬਾਤਾ।
ਰੇੜੀ ਫੜੀ ਤੇ ਪ੍ਰਧਾਨ ਬਣੇ ਹੋਏ।
ਰੱਬ ਵਾਲੀ ਕਿਹੜਾ ਗੱਲ ਸੁਣਦੇ ਸੀ।
ਇਹਦਾ ਬਾਈ ਸ਼ਰੇਆਮ ਘਰਾਂ ਦੇ ਵਿੱਚ ਆ ਕੇ ਐ ਸਾਡੀਆਂ ਧੀਆਂ ਭੈਣਾਂ ਦੀਆਂ ਬਾਂਹ ਫੜਿਆ ਕਰਨਗੇ ਸਾਡੇ ਲੋਕਾਂ ਦੇ ਸਾਹਮਣੇ, ਜੇ ਨਾ ਇਹ ਹਾਲਾਤ ਬਣੇ ਤੂੰ ਦੇਖਿਓ ਕਿ ਉਹ ਜਿਵੇਂ ਸਾਡੇ ਲੋਕਾਂ ਨੇ ਸਿਰ ਚੜਾਏ ਆ। ਸਾਡੇ ਕੀ ਆ, ਆਪਣੇ ਮਜ਼ਦੂਰ ਆ, ਸਾਡੇ ਆਪਣੇ ਲੋਕ ਨੇ ਉਹ ਬਾਈ, ਸਾਡੇ ਇੱਜ਼ਤਾਂ ਅਣਖਾਂ ਦੇ ਸਾਂਝੀ ਰਹੇ ਨੇ, ਸਾਡੇ ਉਹ ਨਾਲ ਜੰਗਾਂ ਯੁੱਧਾਂ 'ਚ ਬਰਾਬਰ ਖੜ ਕੇ ਲੜਦੇ ਰਹੇ ਨੇ।
ਹੂੰ
ਅਸੀਂ ਉਹਨਾਂ ਨੂੰ ਕੰਮ ਨਹੀਂ ਦਿੰਦੇ। ਲੈ ਇਹ ਯਾਰ ਇਹ ਤੋਂ ਕੰਮ ਨਹੀਂ ਹੁੰਦਾ, ਉਹ ਜੇ ਯਾਰ ਮੈਂ ਕਹਿੰਦਾ ਘੱਟ ਵੀ ਕਰ ਲੂਗਾ ਮਾੜਾ ਮੋਟਾ ਫਾਹਾ ਪੈਂਦਾ ਯਾਰ। ਗਰੀਬ ਮਜ਼ਦੂਰ ਦੇ ਘਰੇ ਕਿਹੜਾ ਲਵੇਰਾ ਅੱਜ ਕੱਲ੍ਹ, ਕਿਹਦੇ ਘਰੇ ਦੁੱਧ ਘਿਓ ਆ ਯਾਰ, ਸਾਰੇ ਵਿਚਾਰੇ ਸੁੱਕੇ ਹੱਡ ਰਗੜਦੇ ਆ।
ਹੂੰ
ਉਹ ਤੁਹਾਡੇ ਬਰਾਬਰ ਪਤੰਦਰੋਂ ਉਹੀ ਪੀੜ੍ਹੀ ਤੀਜੇ ਥਾਂ ਆ ਗਈ ਜਿਨ੍ਹਾਂ ਨੇ ਤੁਹਾਡੇ ਦਾਦੇ ਨਾਲ ਕੰਮ ਕੀਤਾ, ਤੁਹਾਡੇ ਪਿਓ ਨਾਲ ਕੀਤਾ, ਹੁਣ ਤੁਹਾਡੇ ਨਾਲ ਕਰਦੇ ਆ।
ਸਹੀ ਆ।
ਤੇ ਤੁਸੀਂ ਕਹਿੰਦੇ ਕੰਮ ਨਹੀਂ ਹੁੰਦਾ ਯਾਰ, ਘੱਟ ਵੀ ਕਰ ਲੂਗਾ ਯਾਰ, ਕੋਈ ਗੱਲ ਨਹੀਂ, ਆਪਦੇ ਬੰਦੇ ਨੂੰ 4 ਰੁਪਏ ਵੱਧ ਵੀ ਦੇ ਦੋਗੇ ਦੁਖਦੇ ਆ।
ਸਰਦਾਰ ਬੰਦੇ 100-100 200-200 ਕਿੱਲਿਆਂ ਦੇ ਮਾਲਕ ਵੀ ਕਹਿਣਗੇ ਨਹੀਂ, ਦਿਹਾੜੀ ਨਹੀਂ 10 ਰੁਪਏ ਵੱਧ ਦੇਣੀ।
ਮਨਪ੍ਰੀਤ ਦੇ ਸਾਰੇ ਭਈਏ ਹੀ ਆ।
ਸਾਰ ਥਾਂ ਤਾਂ ਬਾਈ ਇਹਨਾਂ ਨੇ ਭਈਏ ਸਾਰੇ, ਰਸੋਈਆਂ ਸਾਰੇ ਭਈਏ ਆ। ਅੱਛਾ, ਭਈਆਂ ਨੂੰ ਨੌਕਰੀਆਂ ਦਵਾਤੀਆਂ ਯਾਰ ਬਾਦਲ ਨੇ। ਇਹਦੇ ਨਾਲ ਜਿਹੜੇ ਇੱਥੋਂ ਰਾਜਸਥਾਨ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ ਇਹਦੇ ਘੋੜੇ ਸਾਂਭਦੇ ਸੀ, ਇਹਦੇ ਕੋਲ ਰਸੋਈ 'ਚ ਕੰਮ ਕਰਦਾ ਸੀ, ਉਹਨਾਂ ਨੇ ਜਵਾਕ ਪੁਲਿਸ 'ਚ ਭਰਤੀ ਕਰਾਤੇ ਯਾਰ।
ਤੈਨੂੰ ਤਾਂ ਪਾਲੀ ਆਪ ਪਤਾ ਹੋਊਗਾ, ਆਪਣੇ ਪਿੰਡ ਜਿਹੜੀ ਵੋਟ ਸੀ ਨੇ ਕੱਲੇ 4 ਨੰਬਰ ਵਾਰਡ 'ਚ 185, ਉਹ ਸਾਰੀ ਭਈਆਂ ਦੀ ਬਣਾਈ ਸੀ।
ਸਿੱਧੇ ਭਰਤੀ ਕਰਾਏ ਨੇ।
ਸਾਰਿਆਂ ਦੇ ਮੂੰਹ ਕਾਲੇ ਐ, ਕਿਸੇ ਦਾ ਕੋਈ ਪਤਾ ਨਹੀਂ, ਜਿਹੜੇ ਮਰਜ਼ੀ ਭਈਏ ਤੋਂ ਪਵਾ ਦਿੰਦੇ ਐ।
ਬਾਦਲ ਪਿੰਡ 'ਚ ਇਹਨਾਂ ਨੇ ਬਣਾਈ, ਬਾਦਲਾਂ ਨੇ।
ਤੇ ਹੋਰ ਹਾਂ, ਹੁਣ ਭਾਵੇਂ ਕੱਟੀ ਗਈ ਹੋਵੇ, ਪਹਿਲਾਂ ਸੀਗੀ।
ਹਾਂ, ਇਹ ਹਾਲ ਹੈ, ਇਹ ਤਾਂ ਬੁਰਾ ਹਾਲ ਹੀ ਹੈ ਫਿਰ ਪੰਜਾਬ ਦਾ ਤਾਂ
ਇਹ ਪੰਥ ਵਾਲੇ ਆ ਬਾਦਲ, ਭਈਆਂ ਦੀਆਂ ਲਿਆ ਲਿਆ ਵੋਟਾਂ ਬਣਾਤੀਆਂ, ਭਈਆਂ ਦੀਆਂ ਲਿਆ ਲਿਆ ਨੌਕਰੀਆਂ ਦੇ ਦੇ।
ਹਾਂ
ਤੇ ਹਲੇ ਯਾਰ ਮੈਂ ਤਾਂ ਹੈਰਾਨ ਆ, ਹਲੇ ਵੀ ਜਿਹੜੇ ਲੋਕ ਕਹਿੰਦੇ ਜਿੰਦਾਬਾਦ, ਉਹਨਾਂ ਦੀ ਜ਼ਮੀਰ ਕਿੱਥੇ ਗਈ ਹੈ ਯਾਰ?
ਜੀ ਬਿਲਕੁਲ
ਉਹਨਾਂ ਦਾ DNA ਵੀ ਹੋਣਾ ਚਾਹੀਦਾ ਜਿਹੜੇ ਹਲੇ ਵੀ ਜਿੰਦਾਬਾਦ ਕਹਿੰਦੇ ਆ। ਚੈੱਕ ਕਰਾ ਲਓ ਵੀ ਉਹਨਾਂ 'ਚ ਵੀ ਗੜਬੜ ਹੋ ਸਕਦੀ ਹੈ।
ਕਿਹੜਾ ਡੀਐਨਏ ਯਾਰ, ਸਾਡੇ ਪਿੰਡ 'ਚ ਤਾਂ ਦੋ
ਜੀ।
ਐਡਾ ਘਾਣ ਕਰਾ ਕੇ ਜਿਹੜੇ ਅੱਜ ਵੀ ਕਹਿੰਦੇ ਆ ਕਾਂਗਰਸੀ ਜਿੰਦਾਬਾਦ ਆ, ਅੱਜ ਵੀ ਕਹਿੰਦੇ ਬਾਦਲ ਜਿੰਦਾਬਾਦ ਆ।
ਹੀ ਹੈਗੇ ਆ ਸਾਡੇ।
IVF ਸੈਂਟਰਾਂ ਦੇ ਵਿੱਚ ਇਹਨਾਂ ਦੇ ਸਪਰਮ ਲੈਣ ਲੱਗ ਗਏ, ਇਹਨਾਂ ਤੋਂ
ਸਪਰਮ ਆਉਣ ਲੱਗ ਗਏ ਬਾਈ। ਹਾਂ ਹਾਂ।
ਓਏ ਅਣਪਹੁੰਚਿਆ ਜਤੀ ਆ ਬਾਈ।
ਮੁੱਲ ਲੈ ਕੇ ਤੇ ਉਹ ਕਰਨ ਲੱਗ ਗਏ। ਬਹੁਤ ਬਹੁਤ ਧੰਨਵਾਦ ਲੱਖਾ ਜੀ। ਇਹ ਅੱਜ ਬੈਠੇ ਸੀਗੇ ਆਪਾਂ ਬਾਦਲ ਪਿੰਡ ਦੇ ਵਿੱਚ, ਬਠਿੰਡਾ ਲੋਕ ਸਭਾ ਹਲਕਾ ਤੋਂ ਲੱਖਾ ਸਿਧਾਣਾ ਪ੍ਰਚਾਰ ਕਰ ਰਹੇ ਨੇ ਤੇ ਅੱਜ ਬਾਦਲ ਪਿੰਡ ਦੇ ਵਿੱਚ ਪਹੁੰਚੇ। ਅਸੀਂ ਵੀ ਇਹੀ ਚੈੱਕ ਕਰ ਰਹੇ ਸੀ ਇਕੱਠ ਹੁੰਦਾ ਕਿ ਨਹੀਂ ਹੁੰਦਾ, ਪਰ ਆ ਕੇ ਦੇਖਿਆ ਤੇ ਕੁਝ ਵੱਖਰਾ ਹੀ ਦੇਖਣ ਨੂੰ ਮਿਲਿਆ ਤੇ ਗੱਲਬਾਤ ਕੀਤੀ ਹੈ। ਧੰਨਵਾਦ।